ਲੈਸ ਹੀ ਹੋਣਾ ਚਾਹੀਦਾ, ਜੰਮਦਾ ਹੀ ਚਿੱਟਾ ਹੋਵੇ।
ਹੋਣਾ ਚਾਹੀਦਾ। ਹਾਂ ਬਿਲਕੁਲ, ਅਸੀਂ ਤਾਂ ਕਹਿੰਦੇ ਹਾਂ ਸਪੋਰਟਲੈਸ।
ਕੀ ਬਾਤ
ਕੋਈ ਭਰਾ ਘੋੜੀ ਮਿਲਾ ਕੇ ਜਾਂਦਾ, ਬੱਚੇ ਦੇ ਅਗਰ ਸ਼ਿਵਕਾ ਆਉਂਦਾ ਆਪਾਂ ਫੀਸ ਵਾਪਸ ਮੋੜਾਂਗੇ, ਇਹ ਗਰੰਟੀ ਹੈ ਆਪਣੀ।
ਹੂੰ ਕੀ ਬਾਤ
ਚਿਰ ਚੈੱਕ ਪਾਸ ਨਹੀਂ ਹੁੰਦੀ ਓਨਾ ਚਿਰ ਕੋਈ ਵਿਸ਼ਵਾਸ ਨਹੀਂ ਕਰਦਾ।
ਨਹੀਂ ਕਰਦਾ ਜੀ, ਨਹੀਂ ਕਰਦਾ।
ਪਰ ਸਾਡੇ ਘੋੜੇ ਦੀ ਇੱਕ ਖਾਸੀਅਤ ਆ, ਜਦੋਂ ਲਿਆ ਕੇ ਘੋੜੀ ਮਿਲਾਤੀ ਤੇ ਸਮਝ ਲਓ ਵੀ ਘੋੜੀ ਵਿਕ ਗਈ, ਪੱਕੀ ਗੱਲ ਆ।
ਵੇਖ ਗਈ। ਕੀ ਬਾਤ।
ਹੁਣ ਵੀ ਅੱਗੇ ਲੋਕ ਘੋੜੇ ਨੂੰ ਜੰਪ ਦੇਣ ਤੋਂ ਕੰਨੀਆਂ ਆਈਆਂ ਕਤਰਾਉਂਦੇ ਨਾ ਯਾਰ ਵੀ ਨਾ ਹੀ ਛੱਡਣਾ ਪਵੇ।
ਉਹੀ ਕੰਮ। ਹਾਂਜੀ।
ਸਰ ਜੀ ਅਸੀਂ ਤਾਂ ਸਵਾਦ ਨਾਲ ਹੀ ਛੱਡ ਦਿੰਦੇ ਅਗਲੇ ਨੂੰ, ਕਹਿੰਦੇ ਲਿਆ ਯਾਰ ਲਾ ਪੈਕੜ। ਅਸੀਂ ਨਾ ਬਹੁਤ।
ਸਕੂਲ ਪੜ੍ਹਦਿਆਂ ਹੁੰਦਿਆਂ ਇੱਕ ਜਮਾਤੀ ਦੀ ਗੱਲ ਯਾਦ ਆ ਗਈ ਜਦੋਂ ਅਸੀਂ ਇਸ ਨੁਕਰੇ ਘੋੜੇ ਨੂੰ ਸ਼ੂਟ ਕੀਤਾ। ਬਚਪਨ ਦੇ ਵਿੱਚ ਅਸੀਂ ਕਈ ਵਾਰ ਸਕੂਲ ਦੇ ਵਿੱਚ ਅਸੀਂ ਬੈਠੇ ਤੇ ਸਾਡਾ ਜਮਾਤੀ ਆ ਕੇ ਕਹਿੰਦਾ ਹੁੰਦਾ ਸੀ ਵੀ ਮੇਰੇ ਮਾਮਿਆਂ ਦੇ ਕੋਲ ਗੁਲਾਬੀ ਰੰਗ ਦੀ ਘੋੜੀ ਹੈ। ਯਾਰ ਉਸ ਵੇਲੇ ਨਾ ਤਾਂ ਕਦੀ ਅਸੀਂ ਘੋੜੀ ਵੇਖੀ ਸੀ, ਨਾ ਕਦੀ ਸੁਣੀ ਸੀ। ਪਹਿਲੀ ਵਾਰ ਆਪਦੇ ਜਮਾਤੀ ਦੇ ਮੂੰਹੋਂ ਜਦੋਂ ਸੁਣਿਆ ਕਿ ਕੋਈ ਗੁਲਾਬੀ ਰੰਗ ਦੀ ਘੋੜੀ ਵੀ ਹੁੰਦੀ ਹੈ, ਤਾਂ ਅਸੀਂ ਉਸ ਨੂੰ ਮਜ਼ਾਕ ਕਰਨਾ, ਉਹਦੀ ਗੱਲ ਤੇ ਹੱਸਣਾ ਕਿ ਜਾ ਓਏ ਭੋਲਿਆ, ਤੈਨੂੰ ਨਹੀਂ ਪਤਾ, ਤੂੰ ਤਾਂ ਆਪ ਜਵਾਕ ਹੈ, ਤੈਨੂੰ ਕੀ ਪਤਾ ਘੋੜਿਆਂ ਦੇ ਰੰਗ ਕਿਹੜੇ ਹੁੰਦੇ ਆ। ਪਰ ਉਹਨੇ ਕਹਿਣਾ ਵੀ ਨਹੀਂ, ਜਦੋਂ ਵੀ ਕਹਿੰਦਾ ਅਸੀਂ ਉਹਨੂੰ ਘੋੜੀ ਨੂੰ ਦੇਖਣਾ ਜੀ, ਉਹਨੂੰ ਨਵ੍ਹਾਉਂਦੇ ਹੋਏ ਦੇਖਣਾ ਤਾਂ ਉਹ ਲਾਲ ਹੋ ਜਾਂਦੀ ਸੀ, ਐਂ ਗੁਲਾਬੀ ਹੋ ਜਾਂਦੀ ਸੀ। ਉਦੋਂ ਤਾਂ ਸਾਨੂੰ ਨਹੀਂ ਸੀ ਪਤਾ, ਪਰ ਅੱਜ ਜਦੋਂ ਇਸ ਨੁਕਰੇ ਘੋੜੇ ਨੂੰ ਮੈਂ ਸ਼ੂਟ ਕੀਤਾ, ਫਿਰ ਮੈਨੂੰ ਮੇਰੇ ਉਸ ਜਮਾਤੀ ਦੀ ਗੱਲ ਯਾਦ ਆਈ ਕਿ ਵਾਕਈ ਗੁਲਾਬੀ ਘੋੜਾ ਹੁੰਦਾ ਕਿਹੜਾ ਹੈ। ਆਓ ਇਸ ਘੋੜੇ ਦੇ ਮਾਲਕ ਨਾਲ ਗੱਲਬਾਤ ਕਰਦੇ ਹਾਂ, ਹੋਰ ਜਾਣਕਾਰੀ ਲੈਂਦੇ ਹਾਂ ਇਸ ਘੋੜੇ ਬਾਰੇ ਕਿ ਕਿਹੜਾ ਘੋੜਾ ਹੈ ਜਿਹੜਾ ਆਪਾਂ ਨਵਾਂ ਸ਼ੂਟ ਕੀਤਾ ਹੈ ਗੁਲਾਬੀ ਰੰਗ ਦਾ। ਆਓ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਹੁੰਚਿਆ ਜੀ ਇਸ ਵੇਲੇ ਸ਼੍ਰੀ ਕਰਨਪੁਰ, ਡਿਸਟ੍ਰਿਕਟ ਸ਼੍ਰੀ ਗੰਗਾਨਗਰ, ਰਾਜਸਥਾਨ ਦੇ ਵਿੱਚ। ਮੇਰੇ ਕੋਲ ਬੈਠੇ ਨੇ ਬਾਈ ਚੰਨੀ ਜੀ ਤੇ ਇੱਥੇ ਆਪਾਂ ਆਏ ਹੋਏ ਹਾਂ ਜੀ Sahil Stud Farm ਤੇ। ਤੇ ਬਾਈ ਜੀ ਦਾ ਬੇਟਾ ਸਾਹਿਲ ਵੀ ਸਾਡੇ ਕੋਲ ਹੀ ਬੈਠੇ ਨੇ, ਜਿਨ੍ਹਾਂ ਦੇ ਨਾਂ ਤੇ ਇਹ ਫਾਰਮ ਹੈ ਜੀ Sahil Stud Farm. ਤਕਰੀਬਨ ਘੋੜਾ ਜਗਤ ਦੇ ਵਿੱਚ ਜਿੰਨੇ ਵੀ ਘੋੜਾ ਪਾਲਕ ਭਰਾ ਨੇ, ਉਹ ਬਾਈ ਜੀ ਦੇ ਨਾਂ ਤੋਂ ਬਹੁਤ ਚੰਗੀ ਤਰ੍ਹਾਂ ਜਾਣੂ ਨੇ। ਫਿਰ ਵੀ ਇੱਕ ਵਾਰ ਉਹਨਾਂ ਭਰਾਵਾਂ ਲਈ ਇਹ ਵੀਡੀਓ ਲੈ ਕੇ ਆਏ ਆ ਜਿਹੜੇ ਹੋ ਸਕਦਾ ਸਾਡੀ ਘੋੜਾ ਇੰਡਸਟਰੀ ਵਿੱਚ ਨਵੇਂ ਆਏ ਹੋਣ ਤੇ ਜਿਨ੍ਹਾਂ ਨੂੰ ਸ਼ੌਂਕ ਹੈ ਨਵੇਂ-ਨਵੇਂ ਸਟੱਡ ਫਾਰਮ ਦੇਖਣ ਦਾ ਤੇ ਚੰਗੇ ਘੋੜੇ ਦੇਖਣ ਦਾ। ਜੀ ਹਾਂ, ਅੱਜ ਅਸੀਂ ਇੱਕ ਬਹੁਤ ਹੀ ਨਾਮੀ ਘੋੜਾ, ਜੋ ਨੁਕਰਾ ਘੋੜਿਆਂ ਦੀ ਦੁਨੀਆ ਦੇ ਵਿੱਚ ਜਾਣਿਆ ਪਛਾਣਿਆ ਨਾਂ ਹੈ, ਜਿਹਨੂੰ ਬੱਚਾ ਬੱਚਾ ਵੀ ਜਾਣਦਾ ਹੈ। ਇੱਕ ਵਾਰ ਜੇਕਰ ਇਸ ਘੋੜੇ ਨੂੰ ਕੋਈ ਵੇਖ ਲੈਂਦਾ ਨਾ, ਤਾਂ ਦੂਜੀ ਵਾਰ ਭੁੱਲਦਾ ਹੀ ਨਹੀਂ। ਹੁਣ ਹੀ ਸਾਡੇ ਸ਼੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਦੇ ਵਿੱਚ ਇੱਕ ਮੰਡੀ ਲੱਗੀ ਸੀ, ਵਿਸਾਖੀ ਵਾਲੀ ਮੰਡੀ। ਉੱਥੇ ਬਾਈ ਹੁਣੀ ਆਪ ਦਾ ਮਸ਼ਹੂਰ ਘੋੜਾ ਨੁਕਰਾ ਉੱਥੇ ਲੈ ਕੇ ਆਏ ਤੇ ਬਹੁਤ ਪਿਆਰ ਮਿਲਿਆ, ਬਹੁਤ ਨਾਮ ਖੱਟਿਆ ਬਾਈ ਨੇ। ਤੇ ਉੱਥੇ ਘੋੜਾ ਜਦੋਂ ਮੰਡੀ 'ਚ ਆਇਆ ਤਾਂ ਲੋਕਾਂ ਦੀ ਭੀੜ ਮੰਡੀ ਦੇ ਪਿੱਛੇ ਪਿੱਛੇ ਫਿਰਦੀ ਸੀ।
ਆਓ ਵੀਡੀਓ ਨੂੰ ਜ਼ਿਆਦਾ ਲੰਮਾ ਨਾ ਕਰੀਏ, ਗੱਲਬਾਤ ਸ਼ੁਰੂ ਕਰਦੇ ਹਾਂ ਬਾਈ ਚੰਨੀ ਜੀ ਹੁਣਾਂ ਨਾਲ। ਕਿਹੜਾ ਘੋੜਾ ਹੈ, ਕੀ ਬਲੱਡ ਲਾਈਨ ਹੈ ਤੇ ਕਿੰਨੇ ਸਮੇਂ ਤੋਂ ਬਾਈ ਦੇ ਕੋਲ ਹੈ, ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਆਓ ਮਿਲਦੇ ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਗੁਰਦੇਵ ਜੀ।
ਠੀਕ ਠਾਕ ਹੋ?
ਬਹੁਤ ਬਹੁਤ ਵਧੀਆ ਜੀ, ਤੁਸੀਂ ਸੁਣਾਓ ਤੁਹਾਡੇ ਕੀ ਹਾਲ ਹੈ ਜੀ?
ਬਸ ਤੁਹਾਡੇ ਰਾਜਸਥਾਨ 'ਚ ਗਰਮੀ ਜ਼ਿਆਦਾ ਹੈ,
ਗਰਮੀ ਤਾਂ ਹੈਗੀ ਹੈ ਬਾਈ ਗੁਰਦੇਵ, ਦੋ ਤਿੰਨ ਦਿਨ ਹੋ ਗਏ ਆ, ਕਾਫੀ ਗਰਮੀ ਹਾਂ ਵੱਧ ਗਈ ਹੈ ਜੀ।
ਉੱਤੋਂ ਪੱਖਾ ਬੰਦ ਕਰਤਾ ਆਪਾਂ, ਗਰਮੀ ਵੱਧ ਗਈ ਜੀ। ਇੱਥੇ ਆਪਾਂ ਦੋ ਤਿੰਨ ਦਿਨ ਤੋਂ ਤੁਹਾਡੇ ਕਰਨਪੁਰ, ਪਦਮਪੁਰ, ਗੰਗਾਨਗਰ ਮੈਂ ਸ਼ੂਟ ਕਰ ਰਿਹਾ, ਕੋਈ ਸੰਤਾਲੀ ਅੜਤਾਲੀ ਡਿਗਰੀ ਹੋ ਰਿਹਾ।
ਬਸ ਰੱਬ ਸੁੱਖ ਰੱਖੇ, ਦੋ ਤਿੰਨ ਦਿਨਾਂ 'ਚ ਪੰਜਾਹ ਡਿਗਰੀ ਕਰ ਦੇਣਾ ਗੁਰਦੇਵ ਬਾਈ।
ਉਹ ਤੁਹਾਡਾ ਭਲਾ ਜੀ। ਚਲੋ ਜੀ, ਇਹ ਮੌਸਮ ਤੇ ਕਹਿੰਦੇ ਨਾ ਵੀ ਸਾਰਿਆਂ ਨੂੰ ਇਹੋ ਜਿਹੇ ਮਿਲਦੇ ਨਹੀਂ, ਇਹ ਸਾਡੇ ਪੱਲੇ ਆਏ ਆ ਤਾਂ ਸਾਨੂੰ ਆਨੰਦ ਮੰਨਣਾ ਚਾਹੀਦਾ, ਹੰਡਾਉਣਾ ਚਾਹੀਦਾ ਜੀ ਇਹ ਮੌਸਮ ਨੂੰ।
ਬਿਲਕੁਲ ਹੰਡਾਣਾ ਚਾਹੀਦਾ ਮੌਸਮ, ਬਿਲਕੁਲ ਜੀ।
ਤੇ ਬਾਈ ਜੀ ਆਪਾਂ ਗੱਲ ਕਰ ਰਹੇ ਸੀਗੇ ਆਪਣੇ ਮਸ਼ਹੂਰ ਘੋੜੇ ਦਾ ਨਾਂ, ਇਹ ਤੁਹਾਡੇ ਤੋਂ ਹੀ ਸੁਣਨਾ ਸੀ, ਮੈਂ ਤਾਂ ਦੋ ਵਾਰੀ ਲੈਂਦਾ ਲੈਂਦਾ ਨਾਂ ਚੁੱਪ ਕਰ ਗਿਆ ਕਿ ਬਾਈ ਜੀ ਪਾਪਾ ਇੱਕ ਦੋਸਤਾਂ ਵਾਸਤੇ ਵੀਡੀਓ ਬਣਾ ਰਹੇ ਆ, ਜਾਣਕਾਰੀ ਵਾਸਤੇ, ਆਪਣੇ ਘੋੜੇ ਦੇ ਦਰਸ਼ਨ ਵੀ ਕਰਾਉਣੇ ਆ ਨਾਲ ਨਾਲ, ਤੇ ਬਸ ਇਹ ਸੀ ਵੀ ਤੁਸੀਂ ਘੋੜੇ ਦੇ ਮਾਲਕ ਹੋ ਤਾਂ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਨਾਂ ਤੁਸੀਂ ਲਓ।
ਬੈਲਾਰੂਸ ਬਾਰੇ ਹਾਂ ਬਾਈ ਜੀ, ਇਹਦਾ ਨਾਮ ਬੈਲਾਰੂਸ ਹੈ ਘੋੜੇ ਦਾ, ਬੈਲਾਰੂਸ।
ਬੈਲਾਰੂਸ, ਕਿਆ ਬਾਤ ਹੈ, ਨਾਂ ਹੀ ਬਹੁਤ ਵੱਡਾ ਹੈ ਜੀ ਤੇ ਘੋੜਾ ਕਿੱਡਾ ਵੱਡਾ ਹੋਏਗਾ, ਤੁਸੀਂ ਨਾਲ ਨਾਲ ਝਲਕਾਂ ਦੇਖ ਰਹੇ ਹੋ ਮਸ਼ਹੂਰ ਘੋੜੇ ਬੈਲਾਰੂਸ ਦੀਆਂ।
ਬਈ ਇਕੱਲਾ ਨਾਮ ਨਹੀਂ ਬੈਲਾਰੂਸ, ਇਹ ਬੈਲਾਰੂਸ ਟਰੈਕਟਰ ਵਰਗਾ ਹੀ ਹੈ ਬਈ।
ਆਈ ਸ਼ਾਬਾਸ਼
ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ ਦੇਖ ਸਕਦੇ ਕਿੰਨਾ ਲੰਬਾ ਵਾ ਹਨਾ, ਪਿੰਕਨੈਸ ਬਹੁਤ ਆ ਘੋੜੇ ਦੇ ਵਿੱਚ।
ਗੁਲਾਬੀ ਜੀ। ਅੱਜ ਸ਼ੂਟ ਕੀਤਾ ਆਪਾਂ, ਪਹਿਲਾਂ ਸ਼ੂਟ ਕਰ ਰਹੇ ਜੀ ਘੋੜੇ ਨੂੰ, ਫਿਰ ਆਪਾਂ ਬੈਠੇ ਗੱਲਬਾਤ ਕਰ ਰਹੇ ਹਾਂ। ਪਰ ਜਦੋਂ ਘੋੜਾ ਘਰੋਂ ਚੱਲ ਰਿਹਾ ਸੀ, ਮੈਂ ਉਦੋਂ ਹੀ ਬਾਈ ਨੂੰ ਬਾਰ-ਬਾਰ ਕਹਿ ਰਿਹਾ ਸੀ ਬਾਈ ਇਹ ਤਾਂ ਪੂਰਾ ਹੀ ਗੁਲਾਬੀ ਹੋਇਆ ਖੜਾ ਹੈ, ਹੀ ਗੁਲਾਬੀ ਹੈ ਘੋੜਾ ਤਾਂ, ਗੁਲਾਬੀ ਹੋਣਾ ਕੀ ਹੈ ਕਿ ਖੜਾ ਖੜਾ ਕਮਰੇ 'ਚ ਵੀ ਗੁਲਾਬੀ ਦਿਸਦਾ ਦੂਰੋਂ ਵੀ।
ਹਾਂਜੀ ਬਾਈ, ਬਾਕੀ ਆਪਾਂ ਦੇਖਿਆ ਹੀ ਆ ਕੁਛ ਘੋੜੇ 'ਚ ਹੰਕਾਰ ਵਾ ਵਾ ਜਿਵੇਂ ਅੱਠ ਸਿਲੰਡਰ ਗੱਡੀ ਵਾਂਗੂ ਵੀਰੇ ਬੁੱਕਦਾ ਹੀ ਤੁਰਿਆ ਆਉਂਦਾ ਸੀਗਾ ਤੇ ਰੋਕਣਾ ਪੈਂਦਾ ਸੀਗਾ ਕਿ ਬਈ ਖੜ ਜਾ, ਬਸ ਬਸ ਹੋ ਗਈ ਸਾਡੀ।
ਹਾਂ ਬਾਈ ਦੀ ਵੀਡੀਓ ਮੈਂ ਜਦੋਂ ਸ਼ੂਟ ਕੀਤੀ, ਮੈਂ ਬਾਰ-ਬਾਰ ਕਹਾਂ ਦੂਰ ਹੋ ਜਾਓ, ਦੂਰ ਹੋਣ ਕਿੱਥੋਂ ਦਿੰਦਾ ਸੀ ਘੋੜਾ, ਜ਼ੋਰ ਲੱਗਾ ਪਿਆ ਸੀ, ਘੋੜਾ ਥੰਮੇ ਨਹੀਂ ਜਾਂਦਾ ਸੀ, ਰੁਕਦਾ ਹੀ ਨਹੀਂ, ਖਿੱਚ ਕੇ ਲਈ ਜਾਂਦਾ।
ਉਹ ਦੂਰ ਬਾਈ ਉਦੋਂ ਖਿੱਚ ਖਿੱਚ ਕੇ ਲੈ ਆਉਂਦਾ, ਰੁਕਦਾ ਹੀ ਨਹੀਂ ਸੀ ਨਾ, ਉਹ ਲਗਾਮ ਹੀ ਨਹੀਂ ਮੰਨਦਾ ਸੀਗਾ।
ਹਾਂ ਉਹ ਵੀਡੀਓ ਆਪਾਂ ਬਣਾਈ, ਭਰਾਵਾਂ ਨੂੰ ਵਿੱਚ ਦਿਖਾਵਾਂਗੇ, ਤਾਂ ਹੀ ਨਾਮ ਬੈਲਾਰੂਸ ਹੈ।
ਤੇ ਤਾਂ ਹੀ ਬਈ ਨਾਮ ਇਹਦਾ ਬੈਲਾਰੂਸ ਆ।
ਹਾਂ, ਇਹ ਬੈਲਾਰੂਸ ਆਪਦੇ ਗੱਲ ਕਰਕੇ ਬੈਲਾਰੂਸ ਹੈ ਨਾ।
ਇਹਦੇ ਗੱਲ ਕਰਕੇ।
ਕਿਆ ਬਾਤ ਹੈ, ਕਿਆ।
ਅਸੀਂ ਕੀ ਹੋਇਆ ਜਦੋਂ ਇਹਦਾ ਨਾਮ ਬੈਲਾਰੂਸ ਕਿਉਂ ਰੱਖਿਆ ਸੀ ਬਾਈ, ਇਹ ਕੀ ਸੀ, ਅਸੀਂ ਨਾ ਮੇਰਾ ਵੀਰ ਲੱਖਾ ਬਰਾੜ ਹੈ ਗੁਲਾਬੇ ਵਾਲੇ ਤੋਂ, ਉਹਨਾਂ ਤੋਂ ਆਪਾਂ ਇਹ ਪਰਚੇਜ ਕੀਤਾ ਸੀ ਨਾ ਘੋੜਾ।
ਹਾਂਜੀ ਜੀ
ਇਸੇ ਘੋੜੇ ਦਾ ਬੱਚਾ ਸੀ ਆਪਣੇ ਕੋਲੇ ਪਹਿਲਾਂ, ਤੇ ਉਹ ਪਰਮਾਤਮਾ ਦੇ ਘਰ ਚਲੇ ਗਿਆ।
ਹਾਂਜੀ, ਓਹੋ ਹੋ
ਤੇ ਉਹ ਜਦੋਂ ਮੈਂ ਜਾਂਦਾ ਹੁੰਦਾ ਸੀ ਬਾਈ ਕੋਲੇ ਤੇ ਵੇਖ ਕੇ ਨਾ ਮੈਨੂੰ ਆਮ ਘੋੜਿਆਂ ਨਾਲੋਂ ਥੋੜਾ ਜਿਹਾ ਐਕਸਟਰਾ ਲੱਗਦਾ ਸੀਗਾ ਇਹ।
ਜੀ,
ਤੇ ਬਾਈ ਲੱਖਾ ਕਹਿੰਦਾ ਇਹਦਾ ਨਾਂ ਕੀ ਰੱਖੀਏ, ਮੈਂ ਕਹਿੰਦਾ ਨਾਂ ਰੱਖ ਦਈਏ ਬੈਲਾਰੂਸ।
ਹਾਂਜੀ, ਆਏ ਹਾਏ ਹਾਏ ਹਾਏ,
ਬੈਲਾਰੂਸ ਉਹ ਨਾਮ ਰੱਖਣ ਤੋਂ ਬਾਅਦ ਫਿਰ ਬੈਲਾਰੂਸ ਬੈਲਾਰੂਸ ਹੀ ਹੋ ਗਈ।
ਕਿਆ ਬਾਤ ਹੈ ਜੀ।
ਤੇ ਉਹ ਵੀਡੀਓ 'ਚ ਵੇਖਿਆ ਨਹੀਂ ਹੁਣ ਤੁਸੀਂ ਲੈ ਕੇ ਗਏ ਬਾਹਰ, ਬੁੱਕ ਦਾ ਹੀ ਤੁਰਿਆ ਜਾਂਦਾ ਸੀਗਾ।
ਬੁੱਕ ਦਾ ਸਵਾਦ ਆਉਂਦਾ ਜੀ। ਆਪਾਂ ਦੇਖੋ ਰੋਜ਼ ਘੋੜਿਆਂ ਨੂੰ ਮੈਂ ਸ਼ੂਟ ਕਰਦਾ, ਨਵੇਂ ਨਵੇਂ ਘੋੜੇ ਆਪਾਂ ਦੇਖਦੇ ਆਂ, ਆਪਾਂ ਸ਼ੂਟ ਕਰਦੇ ਆਂ, ਪਰ ਇਹ ਘੋੜੇ ਨੂੰ ਜਦੋਂ ਮੈਂ ਫਿਲਮਾ ਰਿਹਾ ਸੀ ਨਾ ਤੇ ਮੈਨੂੰ ਆਪ ਨੂੰ ਹੀ ਸਵਾਦ ਆ ਰਿਹਾ ਸੀ ਜ਼ਿਆਦਾ ਸ਼ੂਟ ਕਰਦਿਆਂ ਕਰਦਿਆਂ। ਤੇ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਸੀ ਬਾਈ ਜੀ ਇੱਕ ਵਾਰੀ ਹੋਰ ਇੱਧਰ ਇਹਨੂੰ ਕਰੋ, ਕਦੀ ਇਹਨੂੰ ਕਰੋ, ਫੋਟੋ ਖਿੱਚ, ਸਵਾਦ ਆਉਂਦਾ ਸੀ।
ਗੁਰਦੇਵ ਬਾਈ ਕੋਈ ਵੀ ਭਰਾ ਜਿੰਨੇ ਵੀ, ਇੱਕ ਤਾਂ ਜਦੋਂ ਮੰਡੀ ਲਾ ਕੇ ਆਏ ਆਪਾਂ ਅੰਮ੍ਰਿਤਸਰ ਵਾਲੀ ਨਾ, ਉਸ ਤੋਂ ਬਾਅਦ ਜਿਵੇਂ ਬਾਈ ਕੁਲਦੀਪ ਗੱਦਾ ਡੋਬ ਤੋਂ ਹਨਾ, ਭਰਾ ਨਾਲੇ ਘੋੜਿਆਂ ਦਾ ਵੱਡਾ ਬਰੀਡਰ ਹੈ ਨਾ, ਉਹ ਵੀਰ ਆਪਣੇ ਕੋਲੇ ਇੱਥੇ ਆਇਆ, ਘੋੜੀ ਮਿਲਾ ਕੇ ਲੱਗਿਆ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਜੀ।
ਤੇ ਜਿਹੜਾ ਵੀ ਬੰਦਾ ਆ ਕੇ ਵੇਂਹਦਾ ਨਾ ਘੋੜੇ ਨੂੰ ਬਾਹਰ ਕੱਢਦੇ ਆ, ਤੇ ਇਹਦੀ ਸਟੈਂਡਿੰਗ ਜਿਹੜੀ ਘੋੜੇ ਦੀ ਹੈ ਨਾ, ਬਹੁਤ ਜ਼ਬਰਦਸਤ ਆ।
ਖਲੋਣੀ ਕਿਆ ਬਾਤ ਹੈ ਜੀ, ਖਲੋਣੀ ਦਾ ਬੁੱਤ ਬਣ ਜਾਂਦਾ।
ਇਹ ਆਮ ਘੋੜਿਆਂ ਦੀ ਜਿਹੜੀ ਜਿਹੜੀ ਗਰਦਨ ਹੈ ਨਾ ਗਾਂਹ ਨੂੰ ਹੁੰਦੀ ਹੈ, ਇਹਦੀ ਗਰਦਨ ਜਿਹੜੀ ਹੈ ਤਾਂਹ ਨੂੰ ਆ, ਤਾਂਹ ਨੂੰ ਇਹ ਕੁੰਡ ਬਣਾ ਲੈਂਦਾ ਐ ਕਰਕੇ।
ਹਾਂਜੀ, ਤਾਂ ਨੂੰ ਕੰਡ ਬਣਾਉਂਦਾ ਨਹੀਂ। ਬਹੁਤ ਸੋਹਣਾ ਜੀ। ਮੈਂ ਕੋਸ਼ਿਸ਼ ਕੀਤੀ ਅੱਜ ਵਾਲੇ ਸ਼ੂਟ ਦੇ ਵਿੱਚ ਘੋੜੇ ਦੀ ਪ੍ਰੋਪਰ ਗਰਦਨ ਦਿਖਾਈ ਜਾਵੇ, ਮੂੰਹ ਦਿਖਾਇਆ ਜਾਵੇ, ਉਹਦੀਆਂ ਅੱਖਾਂ, ਓਏ ਹੋਏ ਅੱਖਾਂ ਤੇ ਇੰਨੀਆਂ ਨਸ਼ੀਲੀਆਂ ਨੇ ਨਾ ਵੀ ਜੇ ਕੋਈ ਅੱਖਾਂ 'ਚ ਵੇਖ ਲੈਂਦਾ ਨਸ਼ਾ ਹੋ ਜਾਂਦਾ ਉਹਨੂੰ।
ਹਾਂਜੀ
ਗੋਪੀ ਬਾਈ ਹੈ ਨਾ ਬਾਈ, ਗੋਪੀ ਥੋੜੇ ਹੈਲਥੀ ਜਿਹੇ ਸਰੀਰ ਦੇ ਨਾ, ਉਹ ਕਹਿੰਦਾ ਹੁੰਦਾ ਬਾਈ ਇਹਦੀਆਂ ਅੱਖਾਂ ਬਿੱਲੀਆਂ ਨਹੀਂ ਐਸ਼ਵਰਿਆ ਰਾਏ ਵਰਗੀਆਂ ਵਾ।
ਹਾਂਜੀ ਹਾਂਜੀ,
ਲੋਕ ਇਹਦੀਆਂ ਅੱਖਾਂ ਦੇ ਹੀ ਦੀਵਾਨੇ ਆ ਬਾਈ।
ਸਹੀ ਹੈ। ਜਦੋਂ ਉੱਥੇ ਘੋੜਾ, ਹੁਣ ਮੈਂ ਸ਼ਾਟ ਲਏ ਆ ਇਹਦੇ
ਹਾਂਜੀ ਬਾਈ,
ਹਾਂਜੀ
ਬਾਹਰ, ਜਦੋਂ ਮਤਲਬ ਆਪ ਦਾ ਮੇਰਾ ਧਿਆਨ ਪੈਂਦਾ ਸੀ ਨਾ ਅੱਖਾਂ 'ਚ ਵੀ ਅੱਖਾਂ ਦੀ ਵੀਡੀਓ ਬਣਾਵਾਂ, ਤੇ ਮੇਰਾ ਅੱਖਾਂ 'ਚ ਹੀ ਵੜ ਜਾਂਦਾ ਬੰਦਾ,
ਜੀ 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 ਜੀ
ਖੁੱਭ ਜਾਂਦਾ ਅੱਖਾਂ 'ਚ
ਖੁੱਭ ਜਾਂਦਾ ਹੈ। ਕਿਆ ਮਤਲਬ ਕੁਦਰਤ ਨੇ ਚੀਜ਼ ਬਣਾਈ ਹੈ ਜੀ।
ਮੈਨੂੰ ਮੈਨੂੰ ਆਪ ਮੈਨੂੰ ਆਪ ਨੂੰ ਵੀ ਨਾ ਗੁਰਦੇਵ ਬਾਈ ਪਹਿਲੇ ਦਿਨ ਤੋਂ ਹੀ ਨਾ, ਜਦੋਂ ਗੁਲਜ਼ਾਰ ਆਇਆ ਸੀ ਇੱਥੇ ਗੰਗਾ ਨਗਰ ਮੰਡੀ ਤੇ ਆਇਆ ਸੀ, ਇੱਕ ਵਾਰੀ ਆਇਆ ਸੀ ਗੁਲਜ਼ਾਰ ਇੱਥੇ, ਹਾਂ, ਤੇ ਉਦੋਂ ਨਾ ਅਸੀਂ ਗਏ ਸੀ ਮੇਲੇ ਤੇ, ਤੇ ਅਸੀਂ ਵੇਖਿਆ ਤੇ ਸਾਨੂੰ ਮੇਰੀ ਆਪਦੀ ਰੀਸ ਸੀਗੀ ਵੀ ਯਾਰ ਇਦਾਂ ਦਾ ਹੋਵੇ ਨਾ ਕਿਤੇ ਘੋੜਾ, ਸਵਾਦ ਆ ਜੇ ਗੱਲ ਦਾ।
ਹਾਂਜੀ, ਅੱਛਾ, ਇੱਕ ਵਾਰੀ ਆਇਆ ਸੀ। ਆਏ ਹਾਏ ਹਾਏ,
ਪਰਮਾਤਮਾ ਨੇ ਵੇਖ ਲਓ ਵੀ ਇਹੋ ਜਿਹੀ ਕਿਰਪਾ ਕੀਤੀ, ਆ ਹੀ ਗਿਆ।
ਕਿਆ ਬਾਤ ਹੈ ਜੀ। ਤੇ ਬੇਲਾਰੂਸ ਆਪ ਗੁਲਜ਼ਾਰ ਘੋੜੇ ਦਾ ਬੱਚਾ ਹੈ, ਕਿਆ ਬਾਤ।
ਬਿਲਕੁਲ ਬਿਲਕੁਲ, ਇਹ ਗੁਲਜ਼ਾਰ ਦਾ ਬੱਚਾ ਨਹੀਂ ਜੀ, ਇਹ ਗੁਲਜ਼ਾਰ ਦਾ ਪੋਤਾ।
ਅੱਛਾ, ਗੁਲਜ਼ਾਰ ਦਾ ਪੋਤਾ ਹੈ, ਵਾਹ, ਪਾਰਸ ਦਾ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਪਾਰਸ ਘੋੜੇ ਦਾ ਬੱਚਾ ਜੀ। ਹਾਂਜੀ,
ਤੇ ਆਪਾਂ ਬਾਈ ਜੀ ਵੈਸੇ ਜਿਹੜਾ ਸਟੱਡ ਫਰਮ ਚਲਾ ਰਹੇ ਹਾਂ, ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਘੋੜਿਆਂ ਨਾਲ ਜੁੜੇ ਹੋਇਆਂ ਨੂੰ?
ਘੋੜਿਆਂ ਦੀ ਲਾਈਨ 'ਚ ਵੀਰ ਜੀ ਮੈਂ ਆਇਆ ਸੰਨ ਦੋ ਹਜ਼ਾਰ ਦਾ।
ਅੱਛਾ, ਵੈਰੀ ਗੁੱਡ।
ਹਾਂਜੀ
ਉਹ ਤਾਂ ਕਾਫੀ ਸਾਲ ਹੋ ਗਏ, ਤਾਂ ਪੱਚੀ ਸਾਲ ਹੋ ਗਏ ਲਗਭਗ।
ਹਾਂਜੀ ਹਾਂਜੀ ਬਿਲਕੁਲ ਜੀ
ਤੇ ਤੁਸੀਂ ਹਮੇਸ਼ਾ ਤੋਂ ਨੁਕਰੇ ਘੋੜੇ ਰੱਖਦੇ ਹੋ?
ਬਿਲਕੁਲ। ਪਹਿਲੀ ਘੋੜੀ ਮੈਂ ਚੰਬੀ ਲਈ ਸੀਗੀ ਵੀਰ, ਉਸ ਤੋਂ ਬਾਅਦ ਇਹੋ ਜਿਹਾ ਕੋਈ ਦਿਨ ਨਹੀਂ ਆਇਆ ਵੀ ਜਿਸ ਦਿਨ ਆਪਣੇ ਕਿੱਲੇ ਤੇ ਆਸਟ੍ਰੇਲੀਅਨ ਨਾ ਰਿਹਾ ਹੋਵੇ।
ਹੂੰ ਨਾ ਹੋਵੇ। ਮਤਲਬ ਇੱਕ ਤਾਂ ਹੁੰਦਾ ਨਾ ਵੀ ਬੰਦੇ ਘੋੜੀਆਂ ਰੱਖਣ ਦੇ ਸ਼ੌਕੀਨ ਹੁੰਦੇ ਵੀ ਘੋੜੀਆਂ ਹੀ ਰੱਖਣੀਆਂ, ਤੁਹਾਨੂੰ ਮਤਲਬ ਘੋੜਾ ਰੱਖਣ ਦਾ ਹੀ ਚਾਅ ਸੀ ਸ਼ੁਰੂ ਤੋਂ ਵੀ ਘੋੜਾ ਹੀ ਰੱਖਣਾ।
ਗੁਰਦੇਵ ਬਾਈ ਜਿਹੜਾ ਘੋੜੇ ਦਾ ਨਜ਼ਾਰਾ ਉਹ ਘੋੜੇ ਨਾਲ ਹੀ ਹੈ ਬਾਈ ਯਾਰ। ਨਾਲੇ ਵੇਖੋ ਸ਼ਹਿਰ 'ਚ ਹੁੰਦਿਆਂ ਵੀ, ਜਗ੍ਹਾ ਥੋੜੀ ਹੁੰਦਿਆਂ ਵੀ, ਤੇ ਇਹਨੂੰ
ਹਾਂ, ਤੁਸੀਂ ਪ੍ਰੋਪਰ ਸ਼ਹਿਰ ਦੇ ਵਿੱਚ ਬੈਠੇ ਹੋ, ਤੁਹਾਡੀਆਂ ਗਲੀਆਂ ਨੇ, ਏਰੀਆ ਆ, ਲੋਕ ਰਹਿੰਦੇ ਆ।
ਬਾਈ। ਆਪਣਾ ਫਾਰਮ ਜ਼ਰੂਰ ਛੋਟਾ ਵਾ ਪਰ ਆਪਣਾ ਦਿਲ ਬਹੁਤ ਵੱਡਾ ਵਾ। ਬਾਕੀ ਜਿਹੜੇ ਵੱਡੇ ਫਾਰਮ ਵਾਲੇ ਆ ਉਹ ਦੇਖ।
ਹੂੰ
ਜਿਹੜੇ ਵੇਖੋ ਜੀ, ਆਮ ਤੌਰ ਤੇ ਲੋਕ ਸ਼ਹਿਰਾਂ ਤੋਂ ਬਾਹਰ ਜਾ ਕੇ ਖੁੱਲੇ ਖੇਤਾਂ ਦੇ ਵਿੱਚ ਵੱਡੇ ਵੱਡੇ ਫਾਰਮ ਬਣਾ ਕੇ ਘੋੜੇ ਰੱਖਦੇ ਆ, ਪਰ ਤੁਸੀਂ ਜਿਵੇਂ ਸ਼ਹਿਰ ਦੇ ਵਿੱਚ ਵਿਚਾਲੇ ਰਹਿੰਦੇ ਹੋ, ਆਪਣੇ ਕੋਲ ਘੋੜੇ ਰੱਖਣ ਦੀ ਜਗ੍ਹਾ ਵੀ ਭਾਵੇਂ ਘੱਟ ਆ, ਪਰ ਫਿਰ ਵੀ ਤੁਹਾਡਾ ਮਤਲਬ ਪੂਰਾ ਸ਼ਹਿਰ ਹੀ ਫਾਰਮ ਵਰਗਾ ਲੱਗਦਾ ਜਦੋਂ ਘੋੜਾ ਬਾਹਰ ਕੱਢ ਕੇ ਐ ਨੂੰ ਗਲੀਆਂ ਦੇ ਵਿੱਚ ਦੀ ਜਾਂਦੇ ਹੋ, ਲੋਕ ਬੱਚੇ ਵੀ ਦੇਖਦੇ ਆ, ਲੋਕ ਵੀ ਦੇਖਦੇ ਆ। ਆਪਾਂ ਹੁਣ ਬਾਹਰ ਗਾਰਡਨ 'ਚ ਜਾ ਕੇ ਉੱਥੇ ਸ਼ੂਟ ਕੀਤਾ ਤੇ ਸਵਾਦ ਆ ਗਿਆ, ਪਰ ਉਹ ਆਪਣਾ ਫਾਰਮ ਨਾਲੋਂ ਵੱਧ ਸਵਾਦ ਇੱਥੇ ਆਈ ਜਾਂਦਾ ਸ਼ਹਿਰ 'ਚ ਬੈਠਿਆਂ ਨੂੰ।
ਹਾਂਜੀ ਹਾਂਜੀ ਗੁਰਦੇਵ ਬਾਈ ਪਤਾ ਕੀ ਹੁੰਦਾ ਗੁਰਦੇਵ ਬਾਈ ਪਤਾ ਕੀ ਵੀਰ, ਜਦੋਂ ਭਰਾ ਜਿਵੇਂ ਆ ਬਾਈ ਸਾਡਾ ਵੇਖੋ ਗੰਗਾ ਨਗਰ ਤੋਂ ਨਾਲ ਕਾਲੀਆਂ ਪਿੰਡ ਤੋਂ ਹਨਾ, ਕਪਿਲ ਵੀਰ ਹਨਾ, ਇੱਧਰ ਸੰਦੀਪ ਵੀਰ ਆ ਸਾਡਾ, ਇਹ ਵੀ ਕਾਲੀਆਂ ਤੋਂ ਹੀ ਆ, ਗੰਗਾ ਨਗਰ ਤੋਂ ਅੱਗੇ ਹਨਾ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ
ਵੇਖੋ ਜਦੋਂ ਭਰਾਵਾਂ ਦਾ ਪਿਆਰ ਹੈ ਨਾ ਆਪਣੇ ਨਾਲ, ਤਾਂ ਤੁਸੀਂ ਕਿਤੇ ਹੀ ਰੱਖ ਲਓ ਘੋੜੇ ਨੂੰ, ਥੋੜੀ ਜਗ੍ਹਾ 'ਚ ਰੱਖ ਲਓ, ਸ਼ਹਿਰ 'ਚ ਰੱਖ ਲਓ, ਜਿੰਨਾ ਭਰਾਵਾਂ ਨੇ ਆਉਣਾ ਨਾ ਉਹਨਾਂ ਨੇ ਆ ਹੀ ਜਾਣਾ, ਆ ਹੀ ਜਾਣਾ।
ਜੀ ਜੀ, ਉਹਨਾਂ ਆ ਹੀ ਜਾਣਾ। ਇਹ ਵੀ ਆਪਦਾ ਸਵਾਦ ਹੈ ਜੀ ਚੀਜ਼ ਦਾ, ਘੋੜੇ ਪਾਲਣ ਦਾ, ਘੋੜਿਆਂ ਨਾਲ ਪ੍ਰੇਮ ਹੈ
ਸਾਡੇ ਸਾਡੇ ਇੱਥੇ ਨਾ ਵੱਡੇ ਵੱਡੇ ਜਗ੍ਹਾ ਵਾਲੇ, ਵੱਡੇ ਵੱਡੇ ਜਿਨ੍ਹਾਂ ਕੋਲੇ ਜਗ੍ਹਾ ਜ਼ਿਆਦੀ ਸੀਗੀ, ਉਹ ਕਹਿੰਦੇ ਜਗ੍ਹਾ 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 ਕਰਦੇ ਚਲੇ ਗਏ।
ਜੀ।
ਇੱਥੇ ਥੋੜੀ ਜਗ੍ਹਾ ਵਾਲੇ ਹਜੇ ਵੀ ਪੈਰ ਅੜਾਈ ਬੈਠੇ ਆ।
ਆਈ ਸ਼ਾਬਾਸ਼।
ਉਹ ਕਹਿੰਦੇ ਜਗ੍ਹਾ ਹੋਣੀ ਚਾਹੀਦੀ ਕਿੱਥੇ?
ਦਿਲ 'ਚ ਹੋਣੀ ਚਾਹੀਦੀ, ਘੋੜੇ ਰੱਖਣੇ ਤਾਂ ਦਿਲ 'ਚ ਜਗ੍ਹਾ ਚਾਹੀਦੀ ਹੈ ਜੀ, ਘਰ 'ਚ ਤਾਂ ਆਪੇ ਬਣ ਜਾਂਦੀ ਹੈ।
ਇੱਥੇ ਦਿਲ 'ਚ ਜਗ੍ਹਾ ਚਾਹੀਦੀ ਆ, ਹਾਂ ਆਪੇ ਬਣ ਜਾ।
ਤੇ ਹਾਂਜੀ ਬਾਈ ਜੀ, ਆਪਾਂ ਗੱਲ ਕਰ ਰਹੇ ਸੀਗੇ ਤੇ ਘੋੜਾ ਜਦੋਂ ਦਾ ਬੈਲਾਰੂਸ ਆਪਣੇ ਫਾਰਮ ਤੇ ਆਇਆ, ਕੋਈ ਯਾਦ ਹੋਏਗਾ ਆਪਾਂ ਕਿੰਨੀਆਂ ਕੁ ਘੋੜੀਆਂ ਮਿਲਾ ਚੁੱਕੇ ਹਾਂ ਜੀ?
ਹਾਂਜੀ ਹਾਂਜੀ। ਘੋੜੀਆਂ ਆਪਾਂ ਗੁਰਦੇਵ ਵੀਰ ਜੀ ਲਗਭਗ ਇਸ ਤੋਂ ਮਿਲਾਤੀਆਂ ਹੁਣ ਤੱਕ ਮੈਂ ਸੱਠ ਤੋਂ ਪੈਂਹਠ ਘੋੜੀਆਂ ਦੇ ਆਰ ਪਾਰ।
ਵਾਹ ਜੀ ਵਾਹ। ਕਿੰਨਾ ਸਮਾਂ ਹੋ ਗਿਆ ਘੋੜਾ ਇੱਥੇ ਆਏ ਨੂੰ?
ਹਾਂ, ਇੱਥੇ ਆਏ ਨੂੰ ਆਪਣੇ ਕੋਲੇ ਹੋਇਆ ਜੀ ਇਹ ਨਵੰਬਰ ਚ, ਨਵੰਬਰ ਅਕਤੂਬਰ ਚ ਆਇਆ ਘੋੜਾ ਆਪਣੇ ਕੋਲ ਇੱਥੇ।
ਅਕਤੂਬਰ।
ਛੇ ਕੁ ਮਹੀਨੇ ਹੋਏ ਭਾਜੀ ਲਗਭਗ।
ਅੱਛਾ, ਹਜੇ ਛੇ ਮਹੀਨੇ ਹੋਏ ਆ।
ਹਾਂ, ਛੇ ਮਹੀਨੇ। ਹਾਂਜੀ।
ਮੈਂ ਪੁੱਛ ਲੱਗਾ ਕਿਹੜੇ ਸਾਲ ਦੇ ਅਕਤੂਬਰ 'ਚ?
ਨਾ ਨਾ ਨਾ, ਛੇ ਕੁ ਮਹੀਨੇ ਹੋਏ ਮੇਰੇ ਕੋਲ ਘੋੜਾ ਆਏ ਨੂੰ। ਇਸ ਤੋਂ ਪਹਿਲਾਂ ਇਹ ਘੋੜਾ ਗੁਲਾਬੇ ਵਾਲੇ ਬਾਈ ਲੱਖੇ ਵੀਰ ਕੋਲ ਸੀ ਨਾ।
ਅੱਛਾ ਅੱਛਾ, ਉਸੇ ਸਾਲ ਹੀ ਲੈਂਦਾ, ਛੇ ਮਹੀਨੇ ਪਹਿਲਾਂ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ,
ਤੇ ਮੈਂ ਸੱਠ ਪੈਂਹਠ ਘੋੜੀਆਂ ਇਸ ਤੋਂ ਮੈਟ ਕਰਾ ਦਿੱਤੀਆਂ ਔਨ ਰਿਕਾਰਡ, ਜਿਹੜਾ ਆਪਣੇ ਕੋਲੇ ਰਿਟਰਨ ਚ ਸਾਰਾ ਕੁਝ।
ਵੈਰੀ ਗੁੱਡ, ਕਿਆ ਬਾਤ ਹੈ। ਤੇ ਆਪਣੇ ਘਰੇ ਵੀ ਮੈਂ ਦੇਖਿਆ ਆਪਣੇ ਫਾਰਮ ਤੇ ਇੱਕ ਬੈਲਾਰੂਸ ਦੀ ਵਛੇਰੀ ਖੜੀ ਹੈ ਜੀ, ਉਹਦੀ ਡਿਟੇਲ ਵੀ ਦੇ ਦਿਓ।
ਦੋ ਬੱਚੀਆਂ ਬਾਈ ਆਪਣੇ ਕੋਲੇ ਮੌਕੇ ਤੇ ਖੜੀਆਂ ਵਾ, ਜਿਹੜੀ ਬਾਰਾਂ ਮਹੀਨਿਆਂ ਦੀ ਬੱਚੀ ਸੱਠ ਪਲੱਸ ਹਾਈਟ ਕਰੀ ਖੜੀ ਆ, ਤੇ ਇੱਕ ਬਾਈ ਬੱਗਾ ਖੋਖਰ ਲੈ ਗਿਆ ਸੀਗਾ ਆਪਣੇ ਤੋਂ ਇੱਥੋਂ ਆਪਣੇ ਲਾਗਿਓਂ ਖਰੀਦ ਕੇ, ਉਹ ਬੱਚੀ ਨੇ ਵੀ ਬਹੁਤ ਹਾਈਟ ਕੀਤੀ।
ਹਾਂਜੀ ਬਿਲਕੁਲ ਹੈਗੀ। ਹੂੰ।
ਤੁਸੀਂ ਉਸ ਬੱਚੀ ਦੀ ਪਹਿਲਾਂ ਵੀ ਇੱਕ ਵਾਰੀ ਬੱਚੀ ਫਿਲਮਾਈ ਸੀਗੀ ਤੇ ਉਹ ਬੱਚੀ ਬਾਰੇ।
ਮੁਕਤਸਰ ਮੇਲੇ ਦੇ ਵਿੱਚ ਮੈਂ ਉਹ ਮੁੰਡਾ ਆਪਾਂ ਸੁਖਦੀਪ ਹੈ ਆਪਣਾ ਮਿੱਤਰ, ਬੁੱਟਰ ਪਿੰਡ ਤੋਂ ਜੀ, ਤੇ ਉਹ ਸੁਖਦੀਪ ਦੇ ਕੋਲ ਹੀ ਆ ਬਾਈ ਬੱਗੇ ਖੁੱਖਰ ਦਾ ਭਣੇਵਾਂ ਹੈ, ਤੇ ਉਹਨਾਂ ਕੋਲ ਵਛੇਰੀ ਮੈਂ ਫਲਮਾਈ ਸੀ ਤੇ ਬਹੁਤ ਵਿਊ ਉਹਦੇ ਆਏ ਤੇ ਬਹੁਤ ਪਸੰਦ ਕੀਤੀ ਗਈ, ਤੇ ਉਸ ਮੰਡੀ ਦੇ ਵਿੱਚ ਉਸ ਵਛੇਰੀ ਦੇ ਬਹੁਤ ਪੈਸੇ ਲੱਗੇ।
ਹਾਂਜੀ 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 ਹਾਂਜੀ। ਉਹ ਉਸ ਤੋਂ ਇਲਾਵਾ ਵੀ ਨਾ ਸਾਡੇ ਇੱਧਰ ਹਨੂੰਮਾਨਗੜ੍ਹ ਜ਼ਿਲ੍ਹੇ 'ਚ ਜਿਵੇਂ ਨਿਰਮਲ ਆ ਬਾਈ ਖਾਰੇ ਤੋਂ, ਉਹ ਉਹ ਵੀ ਬਹੁਤ ਇਸ ਘੋੜੇ ਦਾ ਦੀਵਾਨਾ, ਉਹਨਾਂ ਨੇ ਵੀ ਬਹੁਤ ਘੋੜੀਆਂ ਇਸ ਘੋੜੇ ਤੋਂ ਮਿਲਾਈਆਂ, ਉਹਨਾਂ ਨੇ ਬੱਚੇ ਬਹੁਤ ਚੰਗੇ ਚੰਗੇ ਬੱਚੇ ਵੇਚੇ ਆ ਪੂਰੇ ਚੰਗੇ ਪੈਸਿਆਂ 'ਚ।
ਹਾਂਜੀ, ਕਿਆ ਬਾਤ ਹੈ ਜੀ, ਕਿਆ ਬਾਤ।
ਬਾਕੀ ਕਿਸੇ ਮੇਲੇ 'ਚ ਚੱਲ ਜਾਓਗੇ ਗੁਰਦੇਵ ਬਾਈ, ਤੁਹਾਨੂੰ ਦੋ ਚਾਰ ਦੋ ਚਾਰ ਬੱਚੇ ਆਪਣੇ ਘੋੜੇ ਦੇ
ਬੈਲਾਰੂਸ ਦਾ ਮਿਲਣਾ ਹੀ ਮਿਲਣਾ ਹੈ,
ਬਈ ਬੱਚੇ ਤੇ
ਮਿਲਣੇ ਮਿਲਣੇ ਆ।
ਕਿਆ ਬਾਤ।
ਮਿਲਣੇ ਹੀ ਮਿਲਣੇ ਆ। ਇਸ ਤੋਂ ਇਲਾਵਾ Stallion ਬਈ, ਜਿਹੜੇ ਮੇਨ Stallion ਲੋਕ ਚਲਾਈ ਜਾਂਦੇ ਆ ਨਾ, ਦੋ ਤੋਂ ਤਿੰਨ Stallion ਬੈਲਾਰੂਸ ਦੇ ਹੁੰਦੇ ਹੀ ਹੁੰਦੇ ਆ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਵੇਂ ਬਰੂਡ ਮੇਹਰਾਂ ਵੱਡੀਆਂ ਘੋੜੀਆਂ ਹੋ ਗਈਆਂ, ਲੋਕਾਂ ਨੇ ਬਰੀਡਿੰਗ ਤੇ ਲਾ ਰੱਖੀਆਂ, ਜਿਹੜੀਆਂ ਚੌਂਹਠ ਚੌਂਹਠ ਪੈਂਹਠ ਪੈਂਹਠ ਇੰਚ ਕੱਦ ਦਾ ਜਿਨ੍ਹਾਂ ਦਾ, ਬਹੁਤ ਸੋਹਣੇ ਸੋਹਣੇ ਬੱਚੇ ਆਏ ਬਈ।
ਅੱਛਾ। ਹੂੰ ਹੂੰ। ਆਪਣੇ ਘੋੜੇ ਦਾ ਕੱਦ ਕਿੰਨਾ ਜੀ, ਗੱਲ ਕਰੀਏ ਬੈਲਾਰੂਸ ਦੇ ਕੱਦ ਦੀ?
ਘੋੜੇ ਦੀ ਹਾਈਟ ਵੀਰ ਜੀ ਜਿਹੜੀ ਸਟਿੱਕ ਵਾਲੀ ਹੋਊਗੀ ਅਠਾਹਠ ਇੰਚ, ਤੇ ਉਵੇਂ ਤਾਂ ਆਪਾਂ ਇੱਕ ਅੱਠ ਸੱਤਰ ਵੀ ਕਹਿ ਦਿੰਦੇ ਆ ਨਾ ਜਿਵੇਂ ਕਹਿਣ ਨੂੰ ਤਾਂ, ਪਰ ਜਿਹੜੀ ਹਾਂ
ਵੈਰੀ ਗੁੱਡ। ਹੂੰ ਹੂੰ ਹੂੰ। ਨਹੀਂ, ਘੋੜਾ ਵੱਡਾ ਜੀ, ਪੂਰਾ ਵੱਡਾ ਘੋੜਾ ਹੈ ਤੇ ਪਤਾ ਵੀ ਚੱਲਦਾ ਵੀ ਘੋੜਾ ਵੱਡਾ ਹੈ।
ਬਾਕੀ ਗੁਰਦੇਵ ਬਾਈ ਪਤਾ ਕੀ ਲਾਈਨਾਂ ਤੋਂ, ਇਹ ਦੋਨਾਂ ਲਾਈਨਾਂ ਤੋਂ ਬਹੁਤ ਸਟਰੋਂਗ ਹੈ।
ਹੂੰ।
ਜਿਹੜਾ ਇਹਦਾ ਫਾਦਰ ਹੈ ਜਿਹੜਾ ਉਹ ਗੁਲਜ਼ਾਰ ਦਾ ਵਾ ਹਨਾ, ਤੇ ਜਿਹੜੀ ਇਹਦੀ ਮਦਰ ਆ, ਮਦਰ ਇਹਦੀ ਭਾਗਸਰ ਵਾਲੇ ਬਾਈ ਬਲਕਰਨ ਵਾਲੇ ਘੋੜੇ ਦੀ ਬੱਚੀ ਆ।
ਹਾਂਜੀ ਹਾਂਜੀ। ਅੱਛਾ, ਪਹਿਲੇ ਵੱਡੇ ਘੋੜੇ ਦੇ ਜਿਹੜੇ ਭਾਗਸਰ ਦਾ ਪੁਰਾਣਾ ਘੋੜਾ ਵੱਜਦਾ ਸੀ।
ਹਾਂ, ਜਿਹੜਾ ਲੰਬੀ ਧੌਣ ਵਾਲਾ ਜਿਹੜਾ ਘੋੜਾ ਸੀਗਾ ਉਹ ਕੁਲਦੀਪ ਗੱਦਾ ਡੋਬ ਵਾਲਾ ਘੋੜਾ, ਤੇ ਜਿਹੜੀ ਬੈਲਾਰੂਸ ਦੀ ਮਾਂ ਵਾ, ਇਹ ਦੋਨੋਂ ਭੈਣ ਭਰਾ ਵਾ।
ਹਾਂਜੀ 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 ਜੀ। ਅੱਛਾ, ਤੇ ਇਹਦੀ ਮਾਂ ਵੀ ਮਤਲਬ ਪਿੱਛੋਂ ਪੂਰੀ ਸਟਰੋਂਗ ਹੈ ਕਿ?
ਹਾਂ, ਪੂਰੀ ਸਟਰੋਂਗ ਹੈ, ਨੁਕਰੀ ਘੋੜੀ ਆ, ਤੇ ਉਹਦਾ ਕਰਕੇ ਭਾਜੀ ਸਾਰੇ ਬੰਨਿਓ ਸਟਰੋਂਗ ਹੈ ਕੰਮ, ਤਾਂ ਹੀ ਬੱਚੇ ਵਧੀਆ ਆਉਂਦੇ ਆ।
ਜੀ
ਇੱਕ ਸ਼ਾਇਦ ਜਗਰਾਵੀਂ ਮੇਲੇ ਤੇ ਵੀ ਇੱਕ ਬੱਚਾ ਬਹੁਤ ਵੱਡਾ ਆਇਆ ਸੀਗਾ, ਸ਼ਾਇਦ ਤੁਸੀਂ ਵੇਖਿਆ ਵੀ ਹੋਵੇ, ਜੈ ਮੰਗਲ ਬੱਚਾ ਸੀਗਾ, ਤੇ ਉਸ ਤੋਂ ਇਲਾਵਾ ਵੀ ਐਮ ਐਲ ਏ ਸਾਹਿਬ ਪਠਾਨ ਮਾਜਰਾ ਜੀ ਨੂੰ ਆਪਾਂ ਬੱਚੀ ਦਿੱਤੀ ਹੈ ਇਹਦੀ, ਆਪਣੇ ਘੋੜੇ ਦੀ ਬੇਲਾਰੂਸ ਦੀ ਬੱਚੀ ਦਿੱਤੀ ਸੀਗੀ।
ਜੀ। ਅੱਛਾ, ਇਹਦੀ ਬੱਚੀ ਦਿੱਤੀ ਹੈ, ਕੀ ਬਾਤ ਹੈ। ਤੇ ਇਹ
ਨਕੰਦ ਬੱਚੀ ਬਾਈ ਚੌਂਟੋਂ ਬਾਹਰ ਇੰਚ, ਚੌਂਟੋਂ ਬਾਹਰ ਕੱਦ ਸੀ ਉਹਦਾ ਨਕੰਦ ਬੱਚੀ ਦਾ।
ਅੱਛਾ ਨਕੰਦ ਦਾ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ ਬਾਈ।
ਮਤਲਬ ਇਹ ਘੋੜਾ ਜਿਹੜਾ ਜਿੱਦਾਂ ਮੈਂ ਪਹਿਲਾਂ ਜਾਣਦਾ ਸੀ ਜਾਂ ਤੁਹਾਡੇ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਵੀ ਆਪ ਦੇ ਵੱਡੇ ਬੱਚੇ ਪੈਦਾ ਕਰਨ ਦੇ ਵਿੱਚ ਇਹਦਾ ਪੂਰਾ ਰੋਲ ਹੈ, ਵੀ ਆਪ ਜਿੱਦਾਂ ਦਾ ਘੋੜਾ ਆਪ ਵੱਡਾ ਹੈ, ਇਹਦੇ ਬੱਚੇ ਵੀ ਵੱਡੇ ਹੀ ਆਉਂਦੇ ਆ।
ਗੁਰਦੇਵ ਵੀਰੇ, ਆਮ ਬੱਚਿਆਂ ਦੇ ਨਾਲੋਂ ਜਦੋਂ ਬੱਚਾ ਜੰਮਦਾ ਬੱਚਾ ਤੁਸੀਂ ਵੇਟ ਕਰਨਾ ਹੋਵੇ ਤੇ ਦੂਜੇ ਆਮ ਘੋੜੇ ਦੇ ਬੱਚੇ ਨਾਲੋਂ ਆਪਣੇ ਘੋੜੇ ਦਾ ਬੱਚਾ ਦਸ ਪੰਦਰਾਂ ਕਿਲੋ weight ਵੱਧ ਹੋਊਗਾ ਬੱਚੇ ਦਾ, ਇਹ ਗਰੰਟੀ ਆ।
ਜੀ ਕਿਆ ਬਾਤ, ਕਿਆ ਬਾਤ। ਜੰਮਦਾ ਬੱਚਾ ਹੈਵੀ ਆਉਂਦਾ,
ਹਾਂ, ਫਿਰ ਦੂਜੀ ਗੱਲ ਹੈ ਵੀ ਆਪਣੇ ਘੋੜੇ ਦੇ ਬੱਚਿਆਂ ਦੀ ਇੱਕ ਗਰੰਟੀ ਆ ਵੀ ਕਿਸੇ ਬੱਚੇ ਦੇ ਇੱਕ ਵਾਲ ਵੀ ਕਾਲਾ ਨਹੀਂ ਆਉਂਦਾ ਕਦੇ।
ਕਿਆ ਬਾਤ ਹੈ।
ਭੂਰਾ ਤਾਂ ਦੂਰ ਦੀ ਗੱਲ ਨਹੀਂ, ਤੇ ਲੋਕਾਂ ਦੇ ਕੀ ਆ, ਆਮ ਅੱਧੀਆਂ ਧੋਣਾ ਕਾਲੀਆਂ ਹੁੰਦੀਆਂ, ਢੂਈ ਕਾਲੀ ਹੁੰਦੀ, ਉਹ ਕਹਿੰਦੇ ਜੀ ਹਾਂਜੀ ਇਹ ਸਪੋਟਲੈਸ ਹੋ ਜਾਣਾ ਜੀ, ਇਹ ਤਾਂ ਚੱਕੀ ਜਾਣੀ ਹੈ।
ਹੂੰ
ਚੱਕੀ ਜਾਣ ਦਾ ਕੀ ਮਤਲਬ ਆ? ਆਉਣੀ ਨਹੀਂ ਚਾਹੀਦੀ ਜੀ, ਹਾਂ ਨਹੀਂ ਹੋਣੀ ਚਾਹੀਦੀ।
ਵੀ ਜੰਮਦੇ ਹੀ ਬੱਚੇ ਚਿੱਟੇ ਆਉਂਦੇ ਆ ਇਹਦੇ।
ਜਦੋਂ ਬਾਈ ਪਤਾ ਕੀ ਆ, ਆਪਾਂ ਮਾਰਵਾੜੀ ਲਾਈਨ ਦੇ ਅੰਦਰ ਜਾਂਦੇ ਹਾਂ, ਚਲੋ ਮੰਨ ਲਓ ਬਰੀਡਿੰਗ ਕਰਾਉਂਦਾ ਕੋਈ ਬੰਦਾ, ਜੇ ਚਿੱਟੇ ਵਾਲ ਆ ਜਾਂਦੇ ਉਹ ਤੇ ਆਪਾਂ ਪਸੰਦ ਨਹੀਂ ਕਰਦੇ, ਕਰਦੇ ਪਸੰਦ ਨਹੀਂ ਕਰਦੇ, ਉਹ ਕਹਿੰਦੇ ਚਿੱਟੇ ਵਾਲ ਆ ਗਏ ਜੀ ਇਹ ਤੇ ਚੰਬੀ ਹੋ ਗਈ।
ਹੂੰ ਹੂੰ ਹੂੰ
ਫਿਰ ਨੁਕਰਿਆਂ ਘੋੜਿਆਂ ਦੇ ਵਿੱਚ ਨੁਕਰਿਆਂ ਬੱਚਿਆਂ 'ਚ ਕਾਲੇ ਵਾਲ ਆ ਜਾਣ, ਫਿਰ ਇਹ ਕਿਉਂ ਪਸੰਦ ਕਰਦੇ? ਇਹ ਵੀ ਨਹੀਂ ਕਰਨੇ ਚਾਹੀਦੇ। ਰੀਅਲ ਤੇ ਇਹ ਹੈ ਨਾ, ਬਰੀਡਿੰਗ ਦਾ ਮਤਲਬ ਕੀ ਹੈ?
ਕਿਆ ਬਾਤ ਹੈ।
ਬਰੀਡਿੰਗ ਦਾ ਮਤਲਬ ਇਹ ਆ ਵੀ ਜੇ ਆਪਾਂ ਸਪੋਟਲੈਸ ਦੇ ਮਾਮਲੇ 'ਚ ਜਾਂਦੇ, ਨੁਕਰੇ ਜਾਂਦੇ, ਸਪੋਟਲੈਸ ਹੀ ਹੋਣਾ ਚਾਹੀਦਾ, ਹੋਣਾ ਚਾਹੀਦਾ।
ਸਪੋਰਟਲੈਸ ਹੀ ਹੋਣੀ, ਜੰਮਦਾ ਹੀ ਚਿੱਟਾ ਹੋਵੇ, ਕਿਆ ਬਾਤ ਹੈ।
ਹਾਂ ਬਿਲਕੁਲ, ਅਸੀਂ ਤਾਂ ਕਹਿੰਦੇ ਹਾਂ ਸਪੋਟਲੈਸ। ਕੋਈ ਭਰਾ ਘੋੜੀ ਮਿਲਾ ਕੇ ਜਾਂਦਾ, ਬੱਚੇ ਦੇ ਅਗਰ ਸ਼ਿਵਕਾ ਆਉਂਦਾ ਆਪਾਂ ਫੀਸ ਵਾਪਸ ਮੋੜਾਂਗੇ, ਇਹ ਗਰੰਟੀ ਹੈ ਆਪਣੀ।
ਹੂੰ ਕਿਆ ਬਾਤ ਹੈ, ਕਿਆ ਬਾਤ,
ਘੋੜਾ ਯਾਰ ਬਾਰਾਂ ਤੇਰਾਂ ਸਾਲਾਂ ਦਾ ਹੋ ਗਿਆ, ਸਾਨੂੰ ਪਤਾ ਸਾਡਾ ਘੋੜਾ ਕਿੰਨਾ ਕੁ ਖਰਾ।
ਕਿੰਨਾ ਚੰਗਾ। ਜੇ ਮੈਂ ਸੁੰਬ ਪੈਰ ਦੀ ਵੀ ਗੱਲ ਕਰਾਂ, ਆ ਤੁਸੀਂ ਤੇਲ ਲਾਉਂਦੇ ਸੀ ਉਦੋਂ ਘੋੜੇ ਦੇ ਪੈਰਾਂ ਤੇ, ਉਦੋਂ ਮੈਂ ਦੇਖਿਆ ਇਹਦਾ ਦਾ ਮਤਲਬ ਇੰਨਾ ਵੱਡਾ ਸੁੰਬ ਮੈਨੂੰ ਨਹੀਂ ਲੱਗਦਾ ਨੁਕਰਿਆਂ ਦੇ ਵਿੱਚ ਆਮ ਘੋੜੇ ਦਾ ਐਡਾ ਹੋਊਗਾ।
ਹੂੰ ਸੱਤ ਨੰਬਰ ਖੁਰੀ ਲੱਗਦੀ ਹੈ ਭਾਜੀ ਘੋੜੇ ਦੇ, ਤਾਂ ਮਿਲਦੀ ਨਹੀਂ।
ਕਿਆ ਬਾਤ ਹੈ, ਕਿਉਂਕਿ ਚਾਰੇ ਪੈਰ ਇਹਦੇ ਬਹੁਤ ਵੱਡੇ ਵੱਡੇ ਪੈਰ ਨੇ।
ਪਹਿਲਾਂ ਫੈਰੀਅਰ ਨੂੰ ਕਹਿ ਕਹਿਣਾ ਪੈਂਦਾ ਫੈਰੀਅਰ ਨੂੰ, ਫੈਰੀਅਰ ਪਹਿਲਾਂ ਉਹਦਾ ਜੁਗਾੜ ਕਰਦਾ ਵਾ, ਫੇਰ ਆਉਂਦਾ ਵਾ।
ਫੇਰ ਆਉਂਦਾ।
ਗੱਗੀ ਆਉਂਦਾ ਬਾਈ ਸਰਾਏ ਨਾਗਾ ਤੋਂ,
ਅੱਛਾ, ਤੇ ਇਹਦੀ ਖੁਰੀ ਵੀ ਸਪੈਸ਼ਲ ਲੱਭ ਕੇ ਲਾਉਂਦਾ,
ਉਹ ਪਹਿਲਾਂ ਫੋਨ ਕਰਨਾ ਪੈਂਦਾ ਉਹਨੂੰ, ਫਿਰ ਉਹ ਕਹਿੰਦਾ ਦੱਸਦਾ ਵਾ ਵੀ ਮਿਲ ਗਈ ਆ, ਫੇਰ ਆਉਂਗਾ ਮੈਂ।
ਫੇਰ ਆਉਂਗਾ। ਕਿਆ ਬਾਤ, ਵੀ ਆਮ ਘੋੜੇ ਤੇ ਜਿਹੜੀ ਖੁਰੀ ਵੀ ਨਹੀਂ ਲੱਗਦੀ।
ਹਾਂ ਨਾ ਨਾ ਜੀ, ਜਦੋਂ ਦਾ ਆਪਾਂ ਬੈਲਾਰੂਸ ਲਿਆ ਨਾ ਭਾਜੀ, ਪ੍ਰਮਾਤਮਾ ਦੀ ਦਇਆ ਨਾਲ ਨਿਆਰੇ ਵਿਆਰੇ ਹੋ ਗਏ।
ਜੀ
ਕਿੱਥੇ ਯਾਰ ਇੱਕ ਮਾਮੂਲੀ ਜਿਹਾ ਛੋਟਾ ਜਿਹਾ ਜ਼ਿਮੀਂਦਾਰ ਬੰਦਾ ਸੀ ਮੈਂ ਪੰਜ ਸੱਤ ਕਿੱਲਿਆਂ ਵਾਲਾ, ਤੇ ਕਿੱਥੇ ਵੀਰ ਜੀ ਅੱਜ ਕੱਲ ਜੈਗੁਆਰਾ ਫੋਰਚੂਨਰਾਂ ਤੇ ਚੜਾਤਾ ਇਹਨੇ ਆਪਾਂ ਨੂੰ।
ਜੀ
ਚੜਾਉਣ ਵਾਲਾ ਕੌਣ ਹੈ?
ਕਿਆ ਬਾਤ ਹੈ ਜੀ, ਪਰਮਾਤਮਾ ਜੀ ਘੋੜਿਆਂ ਦੇ ਕਰਕੇ ਜੀ।
ਪਰਮਾਤਮਾ। ਤੇ ਪਰਮਾਤਮਾ ਨੇ ਭੇਜਿਆ ਕਿਹਨੂੰ? ਇਹਨੂੰ।
ਜੇ ਘੋੜਿਆਂ ਦੀ ਸੇਵਾ, ਮੈਂ ਇੱਕ ਵੀਡੀਓ ਪਾਈ ਸੀ ਜੀ ਦੋ ਸਾਲ ਤਿੰਨ ਸਾਲ ਪਹਿਲਾਂ, ਉਹਦੇ 'ਚ ਮੈਂ ਗੱਲ ਕਰ ਰਿਹਾ ਸੀ, ਪਰ ਮੈਨੂੰ ਨਹੀਂ ਸੀ ਪਤਾ ਵੀ ਉਹ ਵਾਇਰਲ ਹੋ ਜਾਣੀ ਹੈ। ਮੈਂ ਉਹ ਗੱਲ ਕੀਤੀ ਵੀ ਜੇ ਘੋੜਿਆਂ ਦੀ ਸੇਵਾ ਦਿਲੋਂ ਕਰੀਏ ਨਾ ਤਾਂ ਘੋੜੇ ਰਜਾ ਦਿੰਦੇ ਆ।
ਜੀ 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 ਬਿਲਕੁਲ ਬਿਲਕੁਲ। ਆਪਾਂ ਨੂੰ ਤਾਂ ਗੁਰਦੇਵ ਬਾਈ ਕਿਸੇ ਦਾ ਮੈਨੂੰ ਪਤਾ ਨਹੀਂ, ਪਰ ਸਾਨੂੰ ਇਹਨੇ ਰਜਾ ਰੱਖਿਆ ਜੀ, ਕਿਤੇ ਨੀਵਾਂ ਨਹੀਂ ਝਾਕਣ ਦਿੱਤਾ ਅੱਜ ਤਾਈਂ।
ਜੀ
ਨਹੀਂ ਤਾਂ ਆਮ ਘੋੜੇ ਲੋਕ ਨਾ ਮੇਲੇ 'ਚ ਛੱਡਦੇ ਨਹੀਂ, ਲੋਕ ਕਹਿੰਦੇ ਪਤਾ ਬੇਇੱਜ਼ਤੀ ਨਾ ਹੋ ਜੇ ਕਿਤੇ ਲੱਗਿਆ ਨਾ, ਤਾਂ ਅਸੀਂ ਕਹਿੰਦੇ ਭਾਵੇਂ ਦੋਵਾਂ ਨੂੰ ਪੈਖੜ ਇਕੱਠੀਆਂ ਨੂੰ ਲਾ ਲਿਓ ਅੱਗੜ ਪਿਛੜ ਕਰਕੇ ਉੱਤੋਂ।
ਹਾਂਜੀ, ਕਿਆ ਬਾਤ ਹੈ। ਬਿਲਕੁਲ ਜੀ, ਬਾਈ ਨੇ ਇਹ ਗੱਲਾਂ ਗੱਲਾਂ 'ਚ ਯਾਦ ਕਰਾ ਹੀ ਦਿੱਤਾ, ਮੇਰਾ ਧਿਆਨ ਬਾਈ ਨਾਲ ਇੰਟਰਵਿਊ ਕਰਨ ਦਾ ਸੀਗਾ। ਵਿਸਾਖੀ ਮੰਡੀ ਤੇ ਘੋੜਾ ਅੰਮ੍ਰਿਤਸਰ ਆਇਆ, ਤੇ ਮੇਰੇ ਕੋਲ ਵੀ ਉੱਥੇ ਘੋੜੀ ਖੜੀ ਸੀ ਹੀਟ 'ਚ, ਤੇ ਮੈਂ ਬਾਈ ਨੂੰ ਬੇਨਤੀ ਕੀਤੀ, ਮੈਂ ਕਿਹਾ ਬਾਈ ਜੀ ਤੁਹਾਡਾ ਘੋੜਾ ਮੇਰੇ ਬੜਾ ਪਸੰਦ ਹੈ, ਕਿ ਤੁਸੀਂ ਸਾਡੀ ਘੋੜੀ ਮਿਲਾ ਦਿਓ। ਤੇ ਬਾਈ ਨੇ ਜੀ ਦੂਜੀ ਗੱਲ ਮੂੰਹ ਚੋਂ ਕੱਢਣ ਹੀ ਨਹੀਂ ਦਿੱਤੀ, ਅੱਧੀ ਜ਼ਬਾਨ ਦੇ ਨਾਲ ਉਸੇ ਵੇਲੇ ਘੋੜਾ ਲਿਆਂਦਾ। ਘੋੜਾ ਇਹ ਪਹਿਲੋਂ ਲਿਆਏ ਆ, ਮੈਨੂੰ ਕਹਿੰਦੇ ਲਿਆ ਘੋੜੀ ਬਾਹਰ ਕੱਢ ਹੁਣ। ਨਹੀਂ ਤੇ ਘੋੜਿਆਂ ਵਾਲੇ ਕਹਿੰਦੇ ਆ ਵੀ ਪਹਿਲਾਂ ਘੋੜੀ ਲਿਆਓ, ਘੋੜੀ ਦੇ ਪੈਂਖੜ ਲਾਓ, ਦੋ ਬੰਦੇ ਘੋੜੀ ਫੜੋ, ਫਿਰ ਘੋੜਾ ਲਿਆਵਾਂਗੇ।
ਗੁਰਦੇਵ ਬਾਈ ਭਰਾ ਹੋ ਤੁਸੀਂ ਸਾਡੇ ਯਾਰ,
ਹਜੇ ਘੋੜੀ ਮੈਂ ਖੋਲੀ ਵੀ ਨਹੀਂ ਸੀ, ਬਾਈ ਨੇ ਘੋੜਾ ਪਹਿਲੋਂ ਲਿਆ ਕੇ ਠੱਲਤਾ, ਕਹਿੰਦੇ ਆ ਆ ਗਿਆ ਘੋੜਾ, ਘੋੜੀ ਮਿਲਾਈ ਹੈ।
ਗੁਰਦੇਵ ਵੀਰੇ, ਗੁਰਦੇਵ ਵੀਰੇ ਭਰਾ ਹੋ ਤੁਸੀਂ। ਘੋੜੇ ਘੋੜੀਆਂ ਇਹ ਇੱਕ ਅੱਡ ਗੱਲ ਆ ਨਾ, ਇਹ ਵਪਾਰ ਆ, ਬਿਜ਼ਨਸ ਆ, ਇਹ ਅਲੱਗਾ ਗੱਲ ਆ।
ਨਹੀਂ ਨਹੀਂ, ਬੜਾ ਮਾਣ ਹੈ ਜੀ, ਬੜਾ ਤੁਸੀਂ ਭਰਾ ਦਾ ਮੰਡੀ ਭਰੀ ਮੰਡੀ ਦੇ ਵਿੱਚ ਤੁਸੀਂ ਮਾਣ ਰੱਖਿਆ, ਤੇ ਜੇ ਮੈਂ ਭਰਾ ਦਾ ਘੋੜੇ ਨੂੰ ਪਸੰਦ ਕੀਤਾ, ਮੈਂ ਕਹਿ ਬੈਠਾ ਜੀ ਤੁਸੀਂ ਮੇਰਾ ਮਾਣ ਰੱਖਿਆ ਜੀ, ਬਹੁਤ ਧੰਨਵਾਦ।
ਹੂੰ
ਤੇ ਆਪਾਂ ਘੋੜੀ ਮਿਲਾਈ ਜੀ ਮੰਡੀ 'ਚ। ਤੇ ਵੱਡੀ ਗੱਲ ਦੱਸਾਂ, ਘੋੜੀ ਮੇਰੇ ਕੋਲੋਂ ਚਾਰ ਪੰਜ ਮਹੀਨਿਆਂ ਤੋਂ ਖੜੀ ਸੀ ਬਾਈ, ਤੇ ਆਪਾਂ ਵੇਚਣੀ ਸੀਗੀ, ਤੇ ਜਦੋਂ ਆਪਾਂ ਮੰਡੀ 'ਚ ਘੋੜੀ ਮਿਲਾਈ, ਤੇ ਜਦੋਂ ਘੋੜੀ ਮਿਲਾਈ ਅੱਧੇ ਘੰਟੇ ਬਾਅਦ ਘੋੜੀ ਵਿਕ ਗਈ।
ਅੱਛਾ ਜੀ, ਅੱਛਾ ਵਿਕਣੀ ਸੀਗੀ ਬਾਈ। ਇਹ ਕੀ ਕਰਦੇ ਬਾਈ, ਇੱਥੇ ਨਾ ਸਾਡੇ ਏਰੀਏ 'ਚ ਕੀ ਅਸੀਂ ਵੀ ਹੁਣ ਵਪਾਰ ਕਰਦੇ ਆ, ਜਿਵੇਂ ਘੋੜੀਆਂ ਲਿਆ ਕੇ ਵੇਚਦੇ ਆ।
ਹਾਂਜੀ ਹਾਂਜੀ,
ਨਹੀਂ ਤਾਂ ਆਮ ਬੰਦਾ ਕੀ ਹੁੰਦਾ ਵੀ ਘੋੜੀ ਜਿੰਨਾ ਚਿਰ ਚੈੱਕ ਪਾਸ ਨਹੀਂ ਹੁੰਦੀ ਓਨਾ ਚਿਰ ਕੋਈ ਵਿਸ਼ਵਾਸ ਨਹੀਂ ਕਰਦਾ।
ਨਹੀਂ ਕਰਦਾ ਜੀ, ਨਹੀਂ ਕਰਦਾ,
ਪਰ ਸਾਡੇ ਘੋੜੇ ਦੀ ਇੱਕ ਖਾਸੀਅਤ ਆ, ਜਦੋਂ ਲਿਆ ਕੇ ਘੋੜੀ ਮਿਲਾਤੀ ਤੇ ਸਮਝ ਲਓ ਵੀ ਘੋੜੀ ਵਿਕ ਗਈ, ਪੱਕੀ ਗੱਲ ਆ।
ਵਿਕ ਗਈ। ਕਿਆ ਬਾਤ, ਉਹੀ ਕੰਮ ਹੋਇਆ ਜੀ।
ਹੁਣ ਵੀ ਆ ਗੁਰ
ਘੋੜੀ ਤੁਸੀਂ ਆਪਣੀ ਫੋਨ ਤੇ ਵੀ ਬਾਅਦ ਚ ਵੀ ਗੱਲ ਹੋਈ,
ਆ ਗੁਰਦਾਸਪੁਰ ਏਰੀਏ 'ਚ ਘੋੜੀ ਦਿੱਤੀ ਨਾ ਹੁਣ ਆਪਾਂ ਚੰਬੀ ਘੋੜੀ ਹਾਂ ਦਿੱਤੀ, ਉਹ ਇਹਨਾਂ ਨੇ ਬੈਲਾਰੂਸ ਤੋਂ ਮਲਾਈ ਤਾਂ ਹੀ ਲਈ ਹੈ।
ਹਾਂ ਵੱਡੀ ਘੋੜੀ ਦਿੱਤੀ ਜੀ ਇੱਕ, ਤਾਂ ਹੀ ਲਈ ਹੈ। ਕਿਆ ਬਾਤ।
ਭਰਾਵਾਂ ਨੂੰ ਇਹ ਵੀ ਗੱਲ ਕਹੀ ਆਪਾਂ।
ਨਹੀਂ ਬੜੇ ਫੈਨ ਹੈ ਜੀ ਬੈਲਾਰੂਸ ਘੋੜੇ ਦਾ ਨਾਮ ਬਹੁਤ ਹੈ, ਇਹਦੇ ਫੈਨ ਬਹੁਤ ਆ। ਬਾਕੀ ਇਹਦਾ ਨਾਮ ਬਣਨਾ ਤਾਂ ਸੀ, ਇਹਦੇ ਬੱਚੇ ਹੀ ਇੰਨੇ ਚੰਗੇ ਆਏ ਆ ਕਿ ਲੋਕ ਇਹਦੇ ਬੱਚਿਆਂ ਦੇ ਫੈਨ ਬਹੁਤ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਈ ਜੀ ਇਹਦੀ ਫੀਸ ਜਾਂਦੇ ਜਾਂਦੇ ਦੱਸ ਦਿਓ ਜੀ।
ਫੀਸ ਭਾਜੀ ਇਹਦੀ ਅਸੀਂ ਹੁਣ ਮੌਕੇ ਤੇ ਜੋ ਲੈ ਰਹੇ ਹਾਂ ਫੀਸ ਚਾਲੀ ਹਜ਼ਾਰ ਰੁਪਈਆ, ਤੇ ਭਰਾਵਾਂ ਦਾ ਮਾਨ ਸਨਮਾਨ ਕਰਕੇ ਕੁੱਲ ਮਿਲਾ ਕੇ ਪੈਂਤੀ ਹਜ਼ਾਰ ਰੁਪਈਆ ਆਪਾਂ ਪੈਂਤੀ ਹਜ਼ਾਰ ਪੈਂਤੀ ਹਜ਼ਾਰ ਰੁਪਈਆ ਲੈ ਲਈਦਾ, ਪੰਜ ਉਹਨਾਂ ਨੂੰ ਛੱਡ ਦਈਦਾ।
ਜੀ ਜੇ ਕੋਈ ਦੂਰੋਂ ਨੇੜਿਓਂ ਆਈਦਾ ਤੇ ਉਹਨੂੰ ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ, ਚਲੋ
ਠੀਕ ਹੈ ਜੀ। ਅੱਜ ਅੰਮ੍ਰਿਤਸਰ ਤੋਂ ਵੀ ਇੱਕ ਫੋਨ ਆਇਆ ਸੀਗਾ, ਮਾਝੇ ਦੀ ਧਰਤੀ ਤੇ ਲੈ ਕੇ ਗਏ, ਮਾਝੇ ਵਾਲਿਆਂ ਨੇ ਬਹੁਤ ਪਿਆਰ ਦਿੱਤਾ ਯਾਰ ਬਾਈ ਗੁਰਦੇਵ ਬਾਈ, ਮਾਝੇ ਵਾਲਿਆਂ ਦਾ ਬਹੁਤ ਦਿਲ ਤੋਂ ਧੰਨਵਾਦ ਆ,
ਕਿਆ ਬਾਤ ਹੈ ਜੀ। ਚਲੋ ਕਹਿੰਦੇ ਆ ਨਾ ਵੀ ਚੰਗੇ ਘੋੜਿਆਂ ਦੀ ਕਦਰ ਹੋਣੀ ਵੀ ਚਾਹੀਦੀ ਹੈ।
ਮਾਝੇ ਵਾਲਿਆਂ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੇ ਆ। ਹੋਰ ਦੱਸੋ ਬਾਈ। ਸਤ
ਹੁਣ ਆ ਦੇਖ ਲਓ, ਅੰਮ੍ਰਿਤਸਰੋਂ ਆਇਆ ਚੇਚਾ ਵੀਡੀਓ ਕਰਨ।
ਹਾਂ ਸਤਨਾਮ ਸਿੰਘ ਐਚ ਐਸ ਓ ਸਾਹਿਬ ਤੁਹਾਡੇ ਉੱਥੇ ਸ਼ਾਇਦ ਅਜਨਾਲੇ ਏਰੀਏ 'ਚ, ਹਾਂ ਤੁਸੀਂ ਵੇਖੋ ਵੀ ਪੂਰਾ ਸਾਰਾ ਤਾਮਝਾਮ ਜਿੰਨਾ ਵੀ ਸੀ ਨਾ ਸਾਰਾ ਮੇਲੇ ਦਾ ਉਹਨਾਂ ਨੇ ਸੰਭਾਲਿਆ, ਉਹਨਾਂ ਨੇ ਖਰਚਾ ਕੀਤਾ, ਮੈਨੂੰ ਇੱਕ ਚਵਾਨੀ ਨਹੀਂ ਦੇਣ ਦਿੱਤੀ ਯਾਰ ਕਿੱਥੇ ਨਹੀਂ।
ਅਜੇ ਨਾਲੇ ਐਸ ਐਚ ਓ ਸੀਗੇ ਜੀ ਭਾਜੀ ਸਤਨਾਮ ਸਿੰਘ ਹੋਣੀ। ਹਾਂਜੀ, ਕਿਆ ਬਾਤ ਹੈ, ਆਹ ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਵੇਖੋ ਬਿਲਕੁਲ ਮੈਂ ਦਿੰਦਾ ਸੀਗਾ, ਭਾਜੀ ਕਹਿੰਦਾ ਨਹੀਂ ਯਾਰ ਤੂੰ ਸਾਡੇ ਏਰੀਏ 'ਚ ਆਇਆ, ਅਸਲ 'ਚ ਘੋੜਾ ਹੀ ਭਾਜੀ ਨੇ ਮੰਗਾਇਆ ਸੀਗਾ।
ਇਹ ਪਿਆਰ ਦੀ ਗੱਲ ਹੈ ਜੀ, ਸਤਿਕਾਰ ਦੀ ਗੱਲ ਹੈ। ਮੰਗਾਇਆ ਸੀ।
ਉਹ ਕਹਿੰਦੇ ਉਹ ਨਵੇਂ ਨਵੇਂ ਹੋਣ ਲੱਗੇ, ਫਾਰਮ ਬਣਾਉਣ ਲੱਗੇ, ਸ਼ਾਇਦ ਤੁਹਾਨੂੰ ਪਤਾ ਹੋਣਾ ਨਾ, ਉਹਨਾਂ ਕਰਕੇ ਹੀ ਮੈਂ ਘੋੜਾ ਲੈ ਕੇ ਗਿਆ।
ਹਾਂਜੀ ਹਾਂਜੀ
ਹਾਲਾਂਕਿ ਮੈਂ ਲਿਜਾਣਾ ਨਹੀਂ ਸੀਗਾ, ਪਰ ਵੀਰ ਨੇ ਇੰਨਾ ਜ਼ੋਰ ਪਾਇਆ, ਕਹਿੰਦਾ ਵੀ ਨਹੀਂ ਤੈਨੂੰ ਲੈ ਕੇ ਹੀ ਆਉਣਾ ਪਊਗਾ।
ਜੀ,
ਤੇ ਆਪਾਂ ਭਾਜੀ ਦਾ ਮਾਣ ਰੱਖਿਆ, ਭਾਜੀ ਕਰਕੇ ਘੋੜਾ ਲੈ ਕੇ ਗਏ, ਤੇ ਭਾਜੀ ਨੇ ਸਾਡਾ ਐਡਾ ਮਾਣ ਰੱਖਿਆ ਵੀ ਕਿਆ ਬਾਤਾਂ ਯਾਰ, ਘੱਟੋ ਘੱਟ ਡੂਢ ਦੋ ਲੱਖ ਰੁਪਇਆ ਖਰਚਿਆ ਭਾਜੀ ਨੇ ਮੇਲੇ 'ਚ, ਤੇ ਸਾਨੂੰ ਇੱਕ ਚਵਾਨੀ ਨਹੀਂ ਦੇਣ ਦਿੱਤੀ ਕੋਲੋਂ।
ਕਿਆ ਬਾਤ ਹੈ ਜੀ। ਚਲੋ ਜੀ, ਕਿਆ ਬਾਤ ਹੈ ਜੀ। ਨਹੀਂ ਬਿਲਕੁਲ ਜੀ ਬਿਲਕੁਲ, ਇਹ ਘੋੜਿਆਂ ਕਰਕੇ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਘੋੜਿਆਂ ਕਰਕੇ ਅਸੀਂ ਇੱਕ ਦੂਜੇ ਦਾ ਸਤਿਕਾਰ ਕਰਦੇ ਹਾਂ।
ਬਿਲਕੁਲ
ਤੇ ਬਾਈ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਘੋੜੇ ਬਾਰੇ ਸਾਰੀ ਗੱਲਬਾਤ ਹੋ ਗਈ। ਇਹਦੇ ਬੱਚਿਆਂ ਦੀਆਂ ਫੋਟੋਆਂ ਤੁਸੀਂ ਜ਼ਰੂਰ ਮੈਨੂੰ ਦਿਓ, ਮੈਂ ਭਰਾਵਾਂ ਨੂੰ ਜ਼ਰੂਰ ਵੀਡੀਓ ਦਿਖਾਵਾਂਗਾ।
ਹਾਂਜੀ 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 ਮੈਂ ਬਿਲਕੁਲ ਦਿਆਂ, ਬਿਲਕੁਲ ਦਿਆਂਗਾ ਜੀ।
ਤੇ ਹੁਣ ਇਜਾਜ਼ਤ ਲੈਂਦੇ ਹਾਂ ਜੀ।
ਕੀ ਕੀ ਕਹਿੰਦੇ, ਕੀ ਕਹਿਣ ਲੱਗੇ ਤੁਸੀਂ?
ਅੱਛਾ ਅੱਛਾ,
ਤੇ ਠੀਕ ਹੈ ਬਾਈ ਜੀ, ਕੋਈ ਗੱਲ ਜਾਂਦੇ ਜਾਂਦੇ ਕੋਈ ਸੁਨਾਹ ਦੇਣਾ ਤਾਂ ਬਾਈ ਸਾਹਿਲ ਤੁਸੀਂ ਵੀ ਕੋਈ ਗੱਲ ਦੱਸ ਦਿਓ ਤੇ ਫਿਰ ਆਪਾਂ।
ਬਾਈ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਸਾਰੇ ਭਰਾਵਾਂ ਨੂੰ ਕਿ ਯਾਰ ਤਨੋਂ ਮਨੋਂ ਇਹਨਾਂ ਦੀ ਸੇਵਾ ਕਰੋ।
ਜੀ
ਜੇ ਆਪਾਂ ਕਹਿੰਦੇ ਹਾਂ ਘੋੜਾ ਆਪਾਂ ਰੱਖਾਂਗੇ, ਆਪਾਂ ਗੁਣੇ ਭਾਗ ਜਦੋਂ ਕਰਨ ਲੱਗ ਜਾਂਦੇ ਆ ਨਾ, ਇੰਨਾ ਦਾਣਾ ਪੈ ਗਿਆ, ਇੰਨਾ ਕੁਛ ਪੈ ਗਿਆ, ਤੇ ਉਹ ਨਹੀਂ ਕਰਨਾ ਚਾਹੀਦਾ।
ਜੀ ਹੂੰ
ਤੁਸੀਂ ਦਿਲੋਂ ਇਹਨਾਂ ਨੂੰ ਦਾਣਾ ਪਾਓ, ਇਹ ਤੁਹਾਨੂੰ ਰਜਾ ਦੇਣਗੇ।
ਕੀ ਬਾਤ ਹੈ, ਕੀ ਬਾਤ।
ਬਿਲਕੁਲ। ਕਿਸ
ਗੁਰੂ ਮਹਾਰਾਜ ਸਾਹਿਬ ਦੀ ਸਵਾਰੀ ਆ, ਤੇ ਉਹ ਵੀ ਫਿਰ ਜਿਹਦੇ ਘਰੇ ਘੋੜਾ ਜਾਂਦਾ ਵਾ ਕਰਮਾਂ ਨਾਲ ਹੀ ਜਾਂਦਾ, ਬਾਬਾ ਜੀ ਦਾ ਆਸ਼ੀਰਵਾਦ ਹੁੰਦਾ ਉੱਤੇ।
ਹਾਂਜੀ, ਕਰਮਾਂ ਨਾਲ ਹੀ ਜਾਂਦਾ, ਕੀ ਬਾਤ। ਬਿਨਾਂ ਕਰਮਾਂ ਤੋਂ ਘੋੜਾ ਨਹੀਂ ਸਾਡੇ ਘਰੇ ਆਉਂਦਾ ਜੀ, ਤੇ ਕਰਮਾਂ ਵਾਲਿਆਂ ਨੂੰ ਸੇਵਾ ਇਹਦੀ ਮਿਲੀ ਹੈ
ਗੁਰਦੇਵ ਵੀਰੇ, ਚੰਗੇ ਚੰਗੇ ਘੋੜੇ ਤੇਰੇ ਭਰਾ ਦੇ ਘਰੇ ਰਹੇ ਆ। ਤੁਹਾਨੂੰ ਦੱਸਦਾ ਸੀਗਾ ਮੈਂ, ਦੋ ਹਜ਼ਾਰ ਸਨ ਤੋਂ ਆਪਾਂ ਇਸ ਲਾਈਨ ਚ ਆਏ ਨਾ।
ਜੀ।
ਤੁਸੀਂ ਵੇਖੋ ਵੀ ਸਭ ਤੋਂ ਪਹਿਲਾਂ ਮੇਰੇ ਕੋਲ ਇੱਕ ਵੱਢ ਖਾਣਾ ਘੋੜਾ ਸੀਗਾ, ਬੋਰ ਵਾਲੇ ਦਾ ਬੱਚਾ ਸੀ ਮੇਰੇ ਕੋਲ ਰਿਹਾ।
ਹਾਂਜੀ
ਉਸ ਤੋਂ ਬਾਅਦ ਫਿਰ ਮੈਂ ਮਿੰਟੂ ਰੋਡਿਆਂ ਵਾਲੇ ਤੋਂ ਜਿਹੜਾ ਵੱਡਾ ਘੋੜਾ ਹੁੰਦਾ ਸੀਗਾ, ਜਿਹੜਾ ਸੂਰਜ ਕੀ ਨਾਂ ਸੀ ਘੋੜੇ ਦਾ, ਉਹਦਾ ਬੱਚਾ ਮੈਂ ਲਿਆ ਕੇ ਪਾਲਿਆ ਬਾਈ, ਮਿੰਟੂ ਤੋਂ ਹੀ ਲਿਆ ਸੀਗਾ ਮੈਂ।
ਹਾਂਜੀ ਹਾਂਜੀ, ਸੂਰਜ ਸੀ। ਹਾਂਜੀ, ਅੱਛਾ, ਕੀ ਬਾਤ ਹੈ।
ਹਾਂ, ਤੇ ਉਹਨਾਂ ਟਾਈਮਾਂ 'ਚ ਮਿੰਟੂ ਵੀਰ ਨੂੰ ਅਜੇ ਕੋਈ ਏਡਾ ਜ਼ਿਆਦਾ ਫੇਮਸ ਨਹੀਂ ਸੀ ਮਿੰਟੂ ਵੀਰ।
ਹਾਂਜੀ,
ਤੇ ਉਸ ਤੋਂ ਬਾਅਦ ਉਹ ਲਿਆ ਬੱਚਾ। ਉਸ ਤੋਂ ਬਾਅਦ ਫਿਰ ਮੈਂ ਇੱਕ ਰਾਜੂ ਘੋੜਾ ਹੁੰਦਾ ਸਾਡੇ ਏਰੀਏ 'ਚ, ਉਹ ਮੇਰੇ ਕੋਲੇ ਰਿਹਾ। ਉਸ ਤੋਂ ਬਾਅਦ ਫਿਰ ਮੈਂ ਅਬੋਹਰ ਵਾਲਾ ਘੋੜਾ ਮੇਰੇ ਕੋਲ ਰਿਹਾ, ਸ਼ੇਰੂ, ਸ਼ੇਰੂ ਵੀ ਮੇਰੇ ਘਰੇ ਰਿਹਾ।
ਅੱਛਾ ਅੱਛਾ, ਸ਼ੇਰੂ ਵੀ ਰਿਹਾ।
ਮਤਲਬ ਚੰਗੇ ਚੰਗੇ ਘੋੜੇ ਤੇਰੇ ਭਰਾ ਦੇ ਅੱਡੇ ਤੇ ਰਹੇ ਆ।
ਓਹੋ, ਕੀ ਬਾਤ। ਕਿੰਨੇ ਘੋੜੇ ਹੁਣ ਤੱਕ ਯਾਦ ਗਿਣਤੀ 'ਚ ਵੀ ਕਿੰਨੇ ਕੁ ਘੋੜੇ ਤੁਸੀਂ ਲੈ ਕੇ ਵੇਚ ਚੁੱਕੇ ਹੋ ਜਾਂ ਆਪਣੇ ਹੁਣ ਤੱਕ ਚੰਗੇ ਟੌਪ ਦੇ ਦਸ ਘੋੜੇ ਇੱਥੇ ਤੱਕ ਰਹੇ ਆ?
ਮੇਰੇ ਕੋਲ ਦਸ ਘੋੜੇ ਬਾਈ ਚੰਗੇ ਚੰਗੇ ਹੁਣ ਤੱਕ ਰਹੇ, ਦਸ ਘੋੜੇ। ਹਾਂਜੀ।
ਕੀ ਬਾਤ ਹੈ ਜੀ। ਨਹੀਂ ਬਿਲਕੁਲ ਜੀ, ਆਹ ਗੱਲ ਆਪਣੀ ਰਹਿ ਗਈ ਸੀ।
ਫਿਰ ਉਸ ਤੋਂ ਬਾਅਦ ਡੈਲਬੀਡਾਰ ਆ ਗਿਆ, ਡੈਲਬੀਡਾਰ ਤੋਂ ਬਾਅਦ ਬੈਲਾਰੂਸ ਆ ਗਿਆ।
ਬੈਲਾਰੂਸ ਆ ਗਿਆ,
ਮਤਲਬ ਜਿੰਨੇ ਵੀ ਘੋੜੇ ਰਹੇ ਆ ਨਾ, ਨਾਮੀ ਘੋੜੇ ਰਹੇ ਆ, ਦਬੰਗ ਜਿਹਨੂੰ ਕਹਿ ਸਕਦੇ ਆ। ਤਾਂ ਤੇਰੇ ਸਾਹਮਣੇ ਧਰਤੀ ਪੁੱਟਦਾ ਜਾਂਦਾ।
ਕੀ ਬਾਤ ਹੈ। ਨਹੀਂ ਇਹ ਸਿਰਾ ਸਿਰਾ ਘੋੜਾ ਜੀ, ਸਵਾਦ ਆਉਂਦਾ ਜਦੋਂ ਘੋੜਾ ਤੁਰਦਾ ਤਾਂ ਵੇਖਣ ਵਾਲੇ ਤਾਂ ਵੀ ਕਹਿੰਦੇ ਖਲੋ ਖਲੋ ਕੇ ਬਈ ਕੁਝ ਆਉਂਦਾ।
ਅਸੀਂ ਨਾ ਬਈ ਕੀ ਹੁੰਦਾ, ਲੋਕ ਘੋੜੇ ਨੂੰ ਜੰਪ ਦੇਣ ਤੋਂ ਕੰਨੀਆਂ ਆਈਆਂ ਕਤਰਾਉਂਦੇ ਨਾ ਯਾਰ ਵੀ ਨਾ ਹੀ ਛੱਡਣਾ ਪਵੇ ਸਰ ਜੀ, ਅਸੀਂ ਤਾਂ ਸਵਾਦ ਨਾਲ ਹੀ ਛੱਡ ਦਿੰਦੇ ਅਗਲੇ ਨੂੰ, ਕਹਿੰਦੇ ਲਿਆ ਯਾਰ ਲਾ ਪੈਕੜ।
ਹਾਂਜੀ,
ਅਸੀਂ ਨਾ ਬਹੁਤ ਬੰਦਿਆਂ ਦੀਆਂ ਘੋੜੀਆਂ ਤੇ ਇਦਾਂ ਵਾ ਵੀ ਉਹ ਅਗਲਾ ਕਹਿੰਦਾ ਨਹੀਂ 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 ਯਾਰ, ਇੱਕ ਹੀ ਜੰਪ ਬਹੁਤ ਆ। ਮੈਂ ਕਹਿੰਦਾ ਕੋਈ ਨਹੀਂ, ਇੱਕ ਹੋਰ ਦੇ ਦਿੰਦੇ ਆਪਾਂ ਯਾਰ, ਤੂੰ ਖਾਲੀ ਨਾ ਰਹਿ ਜੇ ਕਿਤੇ।
ਇੱਕ ਹੋਰ ਦੇ ਦੇ। ਨਹੀਂ ਨਹੀਂ, ਕੀ ਪਤਾ ਜੀ, ਇਹ ਕੰਮ ਜੀ ਘੋੜੇ ਰੱਖਣਾ ਵੱਡੇ ਦਿਲਾਂ ਵਾਲੇ ਬੰਦੇ ਦਾ ਕੰਮ ਹੈ ਤੇ ਦਿਲਦਾਰ ਬੰਦੇ ਘੋੜੇ ਰੱਖਦੇ ਆ, ਕਿਉਂਕਿ ਛੋਟੇ ਦਿਲ ਵਾਲਾ ਬੰਦਾ ਘੋੜਾ ਰੱਖ ਹੀ ਨਹੀਂ ਸਕਦਾ।
ਤੇ ਇੱਕ ਦਿਨ ਨਾ ਮੇਲੇ 'ਚ ਗਰੁੱਪ 'ਚ ਚੱਲੀ ਜਾਂਦੀ ਸੀ ਗੱਲ, ਆਪਾਂ ਭਰਾ ਦਾ ਨਾਂ ਨਹੀਂ ਲੈਂਦੇ, ਕਿਸ ਬੰਦੇ ਨੇ ਘੋੜੀਆਂ ਮਲਾਈਆਂ ਕਿਸੇ ਘੋੜੇ ਤੋਂ, ਉਹ ਘੋੜੀਆਂ ਦੋਨੋਂ ਖਾਲੀ ਰਹਿ ਗਈਆਂ, ਫੀਸ ਵੀ ਲੈ ਲਈ ਬੰਦੇ ਨੇ, ਦੁਬਾਰਾ ਉਹਦੇ ਬਾਰ ਤੇ ਗਏ, ਉਹਨੇ ਘੋੜਾ ਨਹੀਂ ਛੱਡਿਆ। ਮੈਂ ਸਗੋਂ ਓਪਨ ਵੀਡੀਓ ਪਾ ਕੇ, ਉਹ 'ਚ ਰਿਕਾਰਡਿੰਗ ਪਾ ਕੇ ਕਿਹਾ, ਭਰਾ ਮੇਰਾ ਤੂੰ ਇੱਥੇ ਲਿਆ, ਮੈਂ ਛੱਡ ਦੂੰਗਾ ਯਾਰ, ਗੱਲ ਹੀ ਕੋਈ ਨਹੀਂ ਯਾਰ, ਕਿੱਡੀ ਗੱਲ ਆ, ਭਰਾ ਨਹੀਂ ਭੜਕਣਾ ਚਾਹੀਦਾ ਇੱਧਰ ਉੱਧਰ ਯਾਰ, ਅਗਲੇ ਨੇ ਪੈਸੇ ਦਿੱਤੇ, ਕੋਈ ਗੱਲ ਨਹੀਂ ਯਾਰ।
ਨਹੀਂ ਘੋੜਿਆਂ ਵਾਲੇ ਨੇ, ਘੋੜੀਆਂ ਵਾਲਿਆਂ ਨੂੰ ਪਤਾ ਜੀ ਕਿੰਨੀ ਮਿਹਨਤ ਲੱਗਦੀ ਹੈ, ਘੋੜੀ ਮਿਲਾਉਂਦੇ ਆ, ਕਰਦੇ ਆ, ਖੱਜਲ ਖੁਆਰੀ ਹੁੰਦੀ ਹੈ।
ਜੰਪਾਂ ਜੁੰਪਾਂ ਵਾਲਾ ਕਰਦੇ ਬਾਈ ਕੋਈ ਚੱਕਰ ਹੀ ਨਹੀਂ। ਪਹਿਲੀ ਗੱਲ ਤਾਂ ਆਪਣੇ ਘੋੜੇ ਦਾ ਇੱਕ ਜੰਪ ਹੀ ਬਹੁਤ ਦਸਾਂ ਵਰਗਾ ਹੁੰਦਾ, ਨਹੀਂ ਤੇ ਪਰ ਜੇ ਦੋ ਵੀ ਦੇਣੇ ਪੈਣ ਤਾਂ ਵੀ ਕੋਈ ਗੱਲ ਨਹੀਂ।
ਬਸ ਕਿਸੇ ਵੀ ਕਿਆ ਬਾਤ ਹੈ। ਫੇਰ ਵੀ ਚਲੋ ਆ ਵੀਡੀਓ ਚੱਲਦੀ ਜੇ ਆਪਾਂ ਗੱਲ ਕੀਤੀ ਹੈ ਵੀ ਬਈ ਕਿਸੇ ਨੇ ਵੀ ਦੂਰੋਂ ਨੇੜਿਓਂ ਘੋੜੀ ਲਿਆਉਣੀ ਹੈ ਤਾਂ ਉਹਦਾ ਫੀਸ ਦਾ ਵੀ ਕੋਈ ਚੱਕਰ ਨਹੀਂ, ਬਾਈ ਹੁਣੀ ਖੁੱਲਾ ਮਾਨਤਾਨ ਕਰ ਦਿੰਦੇ ਆ।
ਹੂੰ ਬਿਲਕੁਲ ਕੋਈ ਚੱਕਰ ਨਹੀਂ ਯਾਰ,
ਬਾਕੀ ਉਸ ਤੋਂ ਬਾਅਦ ਬਾਈ ਨੇ ਇਹ ਵੀ ਗੱਲ ਕਲੀਅਰ ਕਰਤਾ ਵੀ ਸਾਨੂੰ ਜੰਪਾਂ ਦਾ ਵੀ ਕੋਈ ਗਿਣਤੀ ਨਹੀਂ, ਤੁਹਾਡੀ ਘੋੜੀ ਗੱਭਣ ਰਹਿਣਾ ਮਤਲਬ ਆ ਜੰਪ ਜਿੰਨੇ ਮਰਜ਼ੀ ਲੈ ਲਓ,
ਕੋਈ ਕੋਈ ਮੈਂ ਕਹਿੰਦਾ ਘੋੜੀ ਦੀ ਹਿੰਮਤ ਹੀ ਨਹੀਂ ਪੈਂਦੀ ਉਹ ਜ਼ਿਆਦਾ ਜੰਪ ਲੈ ਜੇ।
ਦੂਜਾ ਜੰਪ ਲੈ ਨਹੀਂ ਸਕਦੇ।
ਪਹਿਲੀ ਗੱਲ ਤਾਂ ਦੂਜਾ ਹੀ ਨਹੀਂ ਲੈਂਦੀ ਢੰਗ ਨਾਲ।
ਚਲੋ ਠੀਕ ਹੈ ਬਾਈ ਜੀ, ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ।
ਓਕੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।